ਫੌਜਾ ਸਿੰਘ ਨੇ ਆਪਣੇ ਜਵਾਈ ਵਾਸਤੇ ਇਕੱਤੀ ਲੱਖ ਦਾ ਪਲਾਟ ਲਿਆ, ਲਗਜ਼ਰੀ ਉਹਨੂੰ ਵਿਲਾ ਬਣਾ ਰਿਹਾ ਕਿ ਜਿਹੜਾ ਲਗਭਗ ਇੱਕ ਤੋਂ ਡੇਢ ਕਰੋੜ ਰੁਪਏ ਦਾ ਉਹ ਬਣ ਰਿਹਾ। ਔਰ ਇੱਕ ਇਹਨਾਂ ਨੇ ਸਾਢੇ ਸੱਤ ਕਰੋੜ ਦੀ ਪ੍ਰਾਪਰਟੀ ਗੁਰੂ ਹਰਸਹਾਇ ਗੁੱਦਰ ਢੰਡੀ ਰੋਡ ਵਿਖੇ ਇਹ ਜਿਹੜੀ ਲਈ ਹੈ, ਤਾਂ ਸਾਢੇ ਚਾਰ ਕਿੱਲੇ ਜ਼ਮੀਨ ਇਹ ਹੈ। ਜਿਹੜਾ ਇੱਕ ਇਹਨਾਂ ਨੇ ਅਨੰਦਪੁਰ ਸਾਹਿਬ ਵਿਖੇ ਅੱਠ ਕਰੋੜ ਦਾ ਇੱਕ ਇਹਨਾਂ ਨੇ ਕ੍ਰੈਸ਼ਰ ਪਲਾਂਟ ਲਾਇਆ। ਇੱਕ ਸੌ ਤੇ ਦੋ ਮਰਲੇ ਦਾ ਪਲਾਟ ਜਿਹੜਾ ਇਹਨਾਂ ਨੇ ਵਜੀਦਪੁਰ ਸਾਹਿਬ ਵਿਖੇ ਲਿਆ। ਜੇਕਰ ਇਹ ਕਹਿੰਦਾ ਹੈ ਕਿ ਮੇਰੀ ਬਚਤ ਸਿਰਫ ਪੰਜਾਹ ਹਜ਼ਾਰ ਹੈ ਤੇ ਪੰਜਾਹ ਹਜ਼ਾਰ ਮੇਰੀ ਪੈਨਸ਼ਨ ਹੈ, ਲੱਖ ਰੁਪਏ ਲਾ ਲਓ, ਉਹਦੇ ਹਿਸਾਬ ਨਾਲ ਵੀ ਕੈਲਕੂਲੇਸ਼ਨ ਕਰ ਲਓ, ਬਾਹਰੋਂ ਤੀਆ ਛੱਤੀ ਲੱਖ ਰੁਪਏ ਬਣਦਾ ਤੇ ਪ੍ਰਾਪਰਟੀ ਕਿੰਨੇ ਕਿੰਨੇ ਦੀ ਬਣਾ ਚੁੱਕਿਆ? ਵੀਹ ਕਰੋੜ ਦੀ। ਕਿਵੇਂ ਬਣ ਗਈ? ਸਭ ਤੋਂ ਪਹਿਲਾਂ ਦੋ ਹਜ਼ਾਰ ਬਾਈ ਚ ਕਹਿੰਦੇ ਕਿ ਜਿਹੜਾ ਮੈਂ ਘਰ ਫਿਰੋਜ਼ਪੁਰ ਵਾਲਾ ਹੈ, ਮੈਂ ਕਿਰਾਏ ਤੇ ਰਹਿਣਾ। ਪਹਿਲਾਂ ਲੋਕਾਂ ਨੂੰ ਭਰਮ 'ਚ ਪਾਇਆ ਇਹਨਾਂ ਨੇ। ਇਹਨਾਂ ਨੇ ਉਹ ਮਕਾਨ ਖੁਦ ਖਰੀਦਿਆ, ਤਰਤਾਲੀ ਮਕਾਨ ਤਰਤਾਲੀ ਲੱਖ ਰੁਪਏ ਦਾ ਉਹ ਮਕਾਨ ਇਹਨਾਂ ਨੇ ਲਿਆ। ਜਦੋਂ ਤੁਸੀਂ ਕਹਿੰਦੇ ਸੀ ਦੋ ਪੈਂਟਾਂ ਦੋ ਸ਼ਰਟਾਂ ਲੈ ਕੇ ਆਇਆ ਮੈਂ, ਬਹੁਤ ਗਰੀਬ ਬਹੁਤ ਆਮ ਆ, ਤਾਂ ਦੱਸ ਦਿਆਂ ਕਿ ਸੈਂਟਰੋ ਕਾਰ ਹੁੰਦੀ ਸੀ ਤੁਹਾਡੇ ਕੋਲ। ਸਭ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਦਸੰਬਰ ਮਹੀਨੇ 'ਚ ਮੋਗੇ ਤੋਂ ਇੱਕ ਕਾਰ ਖਰੀਦੀ ਇਹਨਾਂ ਨੇ। ਉਹ ਕਿਹੜੀ ਕਾਰ ਲਈ ਇਹਨਾਂ ਨੇ? ਬਾਈ ਲੱਖ ਦੀ ਸਕੋਰਪੀਓ ਕਾਰ ਖਰੀਦੀ।
ਕਿ ਤੁਸੀਂ ਤਾਂ ਸਵਾਲ ਉਠਾ ਰਹੇ ਹੋ, ਜਿਹੜੀ ਕੈਲਕੂਲੇਸ਼ਨ ਕਰ ਰਹੇ ਹੋ, ਪਰ ਸਰਕਾਰ ਕਿੱਥੇ ਬੈਠੀ ਹੈ? ਸਰਕਾਰ ਜਿਵੇਂ ਕਹਿ ਰਹੀ ਹੈ ਕਿ ਅਸੀਂ ਕੋਈ ਵੀ ਕਿਸੇ ਨੂੰ ਬਖਸ਼ਦੇ ਨਹੀਂ, ਜ਼ੀਰੋ ਟੋਲਰੈਂਸ ਦਾ ਭ੍ਰਿਸ਼ਟਾਚਾਰ ਨੂੰ ਲੈ ਕੇ, ਪ੍ਰਾਪਰਟੀ ਜਾਂਚ ਕਿਉਂ ਨਹੀਂ ਹੁੰਦੀ ਇਹਨਾਂ ਦੀ?
ਇਹ ਤਾਂ ਹਾਲੇ ਸਿਰਫ ਵੀਹ ਕਰੋੜ ਦਾ ਰਿਕਾਰਡ ਹੈ। ਤੀਹ ਕਰੋੜ ਰੁਪਇਆ ਕਿੱਥੇ ਲਾਇਆ ਤੁਹਾਨੂੰ ਇਹ ਦੱਸ ਦਿਆਂ। ਚੰਡੀਗੜ੍ਹ ਇਹਨਾਂ ਬਹੁਤ ਕੁਝ ਬਣਾਇਆ ਜੀ, ਉਹਦਾ ਵੇਰਵਾ ਵੀ ਬਹੁਤ ਜਲਦ ਮੈਂ ਸਾਹਮਣੇ ਕਰਾਂਗਾ। ਇਹ ਤਾਂ ਮੁੱਛਾਂ 'ਚ ਐ ਤਾਂ ਦੇ ਦੇ ਕੇ ਵੀਡੀਓ ਬਣਾਉਂਦੇ ਨੇ, ਐ ਤੁਸੀਂ ਵੇਖੋ ਪਿੱਛੇ ਰੀਲਾਂ ਐ ਬਣਾਉਂਦੇ ਨੇ, ਕੀ ਦਿਖਾਉਣਾ ਚਾਹੁੰਦੇ? ਉਹੀ ਬੰਦਾ ਨਾ ਇਹ ਐ ਨੀਵੀਆਂ ਪਾ ਕੇ ਤੁਰਿਆ ਫਿਰਦਾ ਹੁੰਦਾ ਸੀ ਪਿੰਡਾਂ 'ਚ ਜਾ ਕੇ ਵੀ ਆਹ ਪਾ ਦਿਓ, ਇੱਕ ਵਾਰ ਜਿਤਾ ਦਿਓ। ਲੋਕਾਂ ਨੂੰ ਇਹਨੇ ਕਦੇ ਪੈਰ ਐ ਚੱਕ ਕੇ ਤੇ ਕੱਪੜਾ ਨਹੀਂ ਦਿਖਾਇਆ ਵੀ ਮੈਂ ਹੈ ਕਿਹੋ ਜਿਹਾ। ਤੇ ਪਰ ਬਾਅਦ 'ਚ ਪਤਾ ਲੱਗਿਆ ਵੀ ਪੂਰੇ ਮੇਰੇ ਹਿਸਾਬ ਨਾਲ ਪੂਰੇ ਸੰਸਾਰ 'ਚ ਐਡਾ ਭ੍ਰਸ਼ਟ ਤੇ ਐਡਾ ਕਰਪਟ ਬੰਦਾ ਕੋਈ ਨਹੀਂ ਹੋਣਾ। ਤੂੰ ਜਦੋਂ ਜ਼ਮੀਨ ਕੋਈ ਵੇਚੀ ਨਹੀਂ, ਘਰ ਕੋਈ ਵੇਚਿਆ ਨਹੀਂ, ਗੱਡੀ ਕੋਈ ਵੇਚੇ ਨਹੀਂ, ਤੇਰੇ ਕੋਲ ਸੋਨਾ ਉਹੀ, ਚਾਂਦੀ ਉਹੀ, ਜ਼ਮੀਨ ਉਹੀ, ਸਾਰੀ ਜਾਇਦਾਦ ਉਹੀ, ਤੇ ਫਿਰ ਵੀ ਆਹ ਸੰਪਤੀ ਤੂੰ ਕਿਵੇਂ ਬਣਾ ਗਿਆ ਜਿਹੜੀ ਵੀਹ ਕਰੋੜ ਦੇ ਆਸ-ਪਾਸ ਦੀ?
ਇੱਕ ਹੋਰ ਹੈ, ਜੇਕਰ ਸਬੂਤ ਤੁਹਾਡੇ ਮਤਲਬ ਗਲਤ ਹੁੰਦੇ ਆ ਜਾਂ ਆਰੋਪ ਝੂਠੇ ਹੁੰਦੇ, ਤੁਹਾਡੇ ਤੇ ਕਾਰਵਾਈ ਵੀ ਕਰ ਸਕਦੇ।
ਡੈਫਾਮੇਸ਼ਨ ਪਾਏ, ਡੈਫਾਮੇਸ਼ਨ ਪਾਵੇ। ਇਹ ਇੱਕ ਵੀ ਇੰਟਰਵਿਊ 'ਚ ਪੁੱਛਦਾ ਕੋਈ ਵੀ, ਕਹਿੰਦਾ ਵੀ ਸ਼ਰਮੇ ਤੋਂ ਕਾਰਵਾਈ ਕਿਉਂ ਨਹੀਂ ਕਰਦਾ? ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ। ਤੁਹਾਡੇ ਚੈਨਲ ਰਾਹੀਂ ਮੈਂ ਖੁੱਲ੍ਹਾ ਚੈਲੰਜ ਇਸ ਬੰਦੇ ਨੂੰ ਕਰਦਾ, ਤੂੰ ਮੇਰੇ ਤੇ ਜਿਹੜਾ ਕੋਈ ਮਹਿੰਗੇ ਤੋਂ ਮਹਿੰਗਾ ਟੋਪ ਦਾ ਵਕੀਲ ਕਰਨਾ, ਜਿੰਨਾ ਤੇਰਾ ਖਰਚਾ ਆਉਣ ਦਾ, ਜਾਣ ਦਾ, ਗੱਡੀ ਦਾ, ਵਕੀਲ ਦਾ, ਕਾਗਜ਼ਾਂ ਦਾ ਲੱਗਦਾ, ਪੈਰਵਾਈ ਤੱਕ, ਜਦੋਂ ਤੱਕ ਮੈਂ ਜੇਲ੍ਹ ਨਹੀਂ ਪਹੁੰਚ ਜਾਂਦਾ ਤੇਰੇ ਮੁਤਾਬਿਕ, ਉਦੋਂ ਤੱਕ ਮੈਂ ਸਾਰਾ ਪੈਸਾ ਤੈਨੂੰ ਦਿਆਂਗਾ। ਵੀ ਤੇਰੀ ਪ੍ਰਾਪਰਟੀ ਦਾ ਰਿਕਾਰਡ A to Z sorry information ਨਾਲ ਹੈ, ਨਾਲ ਫੋਟੋਆਂ, ਨਾਲ ਵੀਡੀਓ ਵੀ ਕਿ ਕਿੱਥੇ ਕ੍ਰੈਸ਼ਰ ਪਲਾਂਟ ਲਾਇਆ, ਕਿਹਦੇ ਨਾਮ ਲਾਇਆ। ਹਲੇ ਮੈਨੂੰ ਸਾਰਾ ਪਤਾ ਹੈ ਕਿ ਕਿਹੜੇ ਕਿਹੜੇ ਨਾਮ ਲਾਇਆ, ਉਹਨਾਂ ਦੇ ਫੋਨ ਵੀ ਆ ਗਏ ਹੈ, ਉਹਨਾਂ ਨੇ ਮੈਨੂੰ ਫੋਨ ਵੀ ਆਏ।
ਅੱਛਾ, ਕਿਸੇ ਹੋਰ ਦੇ ਨਾਮ ਲਵਾਇਆ ਹੋਇਆ।
ਮੈਂ ਕਿਹਾ ਯਾਰ ਕਿਹਾ ਤਾਂ ਮੈਂ ਫੌਜਾ ਸਿੰਘ ਨੂੰ ਤੇ ਦਰਦ ਤੁਹਾਨੂੰ ਹੈ। ਕਰੀਬਨ ਕਰੀਬਨ ਪੌਣੇ ਦੋ ਕਰੋੜ ਦੀ ਜਗ੍ਹਾ ਲਈ ਹੈ, ਇੱਕ ਸੌ ਤੇ ਦੋ ਮਰਲੇ ਇਹ ਜਗ੍ਹਾ ਬਣਦੀ ਹੈ। ਜਗ੍ਹਾ ਦੀ ਕੀਮਤ ਜਿਹੜੀ ਹੈ ਪਰ ਮਰਲੇ ਦੇ ਹਿਸਾਬ ਨਾਲ ਇੱਕ ਲੱਖ ਸੱਤਰ ਹਜ਼ਾਰ ਰੁਪਏ ਨੂੰ ਇਹਨਾਂ ਨੇ ਲਈ। ਤਾਂ ਪੌਣੇ ਦੋ ਕਰੋੜ ਰੁਪਏ ਦੀ ਇੱਕੋ ਹੀ ਜਗ੍ਹਾ, ਚੌਰਸ ਜਗ੍ਹਾ, ਜਿੱਥੇ ਹੁਣ ਭਰਤੀ ਪੈ ਰਹੀ ਹੈ, ਕਰੀਬਨ ਡੇਢ ਸੌ ਟਰਾਲੀ ਜਿਹੜੀ ਪਈ ਹੈ ਵੰਗਾਰ 'ਚ ਪਈ ਹੈ।
ਤਾਂ ਸਾਡੀਆਂ ਹੁਣ ਜਿਹੜੀਆਂ ਬੱਸਾਂ ਆ ਰਹੀਆਂ ਸੀ ਪਿੱਛੇ ਕਿ ਅਸੀਂ ਇੱਥੇ ਜਿਹੜਾ ਕੈਂਡਲ ਮਾਰਚ ਕੱਢਣਾ, ਤਾਂ ਬੱਸਾਂ ਰੋਕ ਲਈਆਂ, ਬੱਸਾਂ ਰੋਕ ਲਈਆਂ।
ਅੱਛਾ, ਰੋਕ ਲਿਆ ਉਹ।
ਘੱਟੋ ਘੱਟ ਪੰਜ ਸੌ ਬੰਦਾ ਸੀ, ਅਲੱਗ-ਅਲੱਗ ਜਗ੍ਹਾ ਨੇ ਰੋਕ ਲਿਆ। ਇੱਕ ਪਾਸੇ ਤੂੰ ਕਹਿਣਾ ਕਿ ਮੇਰੇ ਨਾਲ ਢਾਈ ਸੌ ਸਰਪੰਚ ਖੜਾ, ਬਈ ਢਾਈ ਸੌ ਸਰਪੰਚ ਖੜਾ ਕਿਵੇਂ ਹੈ? ਟੋਟਲ ਪਿੰਡ ਕਿੰਨੇ ਨੇ? ਇੱਕ ਸੌ ਉਨਾਹਠ ਪਿੰਡ ਨੇ, ਦੋ ਸੌ ਅਠਾਰਾਂ ਬੂਥ ਨੇ, ਬੂਥ ਤੋਂ ਜ਼ਿਆਦਾ ਤੂੰ ਪਿੰਡ ਗਿਣਾਈ ਜਾਂਦਾ। ਫਿਰ ਤੈਨੂੰ ਇਹ ਨਹੀਂ ਪਤਾ ਵੀ ਗਿਣਤੀ ਕਿੰਨੀ ਹੈ। ਇਹਨਾਂ ਤੋਂ ਪਿੰਡ ਦੇ ਨਾਂ ਪੁੱਛ ਲਓ ਕਿ ਦਸ ਪਿੰਡਾਂ ਦੇ ਨਾਮ ਗਿਣਾਓ, ਇਹਨਾਂ ਨੂੰ ਇਹ ਨਹੀਂ ਪਤਾ।
Lok Awaz Tv ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ। ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰ ਇਹ ਕਹਿੰਦੇ ਰਹੇ ਕਿ ਸਾਡੀ ਸਰਕਾਰ ਦੇ ਵਿੱਚ ਨਾ ਤਾਂ ਕੋਈ ਘਪਲਾ ਕਰੇਗਾ, ਨਾ ਅਸੀਂ ਵੀਆਈਪੀ ਟ੍ਰੀਟਮੈਂਟ ਲਵਾਂਗੇ ਤੇ ਨਾ ਹੀ ਸਾਡੇ MLA ਮੰਤਰੀ ਸੰਪਤੀਆਂ ਬਣਾਉਣਗੇ। ਪਰ ਜਿਵੇਂ ਜਿਵੇਂ ਦੋ ਤੋਂ ਤਿੰਨ ਸਾਲ ਬੀਤ ਚੁੱਕੇ ਆ ਆਮ ਆਦਮੀ ਪਾਰਟੀ ਸਰਕਾਰ ਨੂੰ, ਇਹਨਾਂ ਦੇ MLA ਦੇ ਕੋਲੇ, ਮੰਤਰੀਆਂ ਦੇ ਕੋਲੇ ਜਿਹੜੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਲੈ ਕੇ ਵੱਡੇ ਚਰਚੇ ਹੋ ਰਹੇ ਨੇ। ਇਹਨੇ ਦਿਨੀ ਚਰਚੇ ਦੇ ਵਿੱਚ ਆਏ MLA ਫੌਜਾ ਸਿੰਘ ਸਰਾਰੀ, ਜੋ ਕਿ ਤਰਿੰਡਾ ਦੇ ਪਿੰਡ ਤਰਿੰਡਾ ਪਿੰਡ ਦੇ ਨੌਜਵਾਨ Jashan Bawa Sarpanch ਦੇ ਕਤਲ ਤੋਂ ਬਾਅਦ ਚਰਚਾ ਵਿੱਚ ਆਏ, ਹੁਣ ਉਹਨਾਂ ਦੀ ਸੰਪਤੀ ਬਾਰੇ ਖੁਲਾਸੇ ਕੀਤੇ ਨੇ ਆਮ ਆਦਮੀ ਪਾਰਟੀ ਦੇ ਹੀ ਲੀਡਰ ਦੀਪਕ ਸ਼ਰਮਾ ਨੇ, ਸਾਡੇ ਨਾਲ ਮੌਜੂਦ ਨੇ, ਨਾਲ ਸਬੂਤ ਵੀ ਲੈ ਕੇ ਆਏ ਨੇ। ਵੱਡੀ ਗੱਲ ਇਹ ਹੈ ਕਿ ਸਬੂਤ ਆ ਉਹਨਾਂ ਦੇ ਕੋਲੇ। ਸਭ ਤੋਂ ਪਹਿਲਾਂ ਬਾਈ ਜੀ, ਜਿਹੜਾ ਪੂਰਾ ਮਾਮਲਾ, ਜਿਵੇਂ ਆਪਾਂ ਗੱਲ ਕੀਤੀ ਕਿ ਸਰਕਾਰ ਕਹਿੰਦੀ ਰਹੀ ਹੈ ਕਿ ਸਾਡੇ ਬੰਦੇ ਨਾ ਕੋਈ ਘਪਲਾ ਕਰਨਗੇ, ਨਾ ਕੋਈ ਪ੍ਰਾਪਰਟੀਆਂ ਬਣਾਉਣਗੇ ਇੱਦਾਂ ਦੀਆਂ, ਫਿਰ ਇੰਨੀਆਂ ਪ੍ਰਾਪਰਟੀਆਂ ਕਿੱਦਾਂ ਬਣ ਗਈਆਂ? ਕੀ ਜਿਹੜੇ ਖੁਲਾਸੇ ਤੁਸੀਂ ਅੱਜ ਕਰਨ ਜਾ ਰਹੇ ਹੋ ਉਹਦੇ ਬਾਰੇ ਪਹਿਲਾਂ ਚਾਨਣਾ ਪਾਓ ਥੋੜ੍ਹਾ ਜਿਹਾ।
ਸਭ ਤੋਂ ਪਹਿਲਾਂ ਮੈਂ ਦੱਸ ਦਿਆਂ, ਸਰਦਾਰ ਫੌਜਾ ਸਿੰਘ ਸਰਾਰੀ ਜਦੋਂ ਗੁਰੂ ਹਰਸਹਾਇ ਆਏ ਸੀ, ਦੋ ਸ਼ਰਟਾਂ ਤੇ ਦੋ ਪੈਂਟਾਂ ਸੀ ਇਹਨਾਂ ਕੋਲ, ਜਿਹੜੀ ਦੱਸਦੇ ਵੀ ਹੁੰਦੇ ਸੀ ਲੋਕਾਂ ਨੂੰ, ਕਹਿੰਦੇ ਹੁੰਦੇ ਸੀ ਮੇਰੀਆਂ ਤਿੰਨ ਧੀਆਂ ਨੇ, ਮੈਂ ਬਹੁਤ ਆਮ ਘਰ ਤੋਂ ਆ, ਮੇਰਾ ਘਰ ਬਹੁਤ ਔਖਾ ਚੱਲਦਾ ਕਿਉਂਕਿ ਮੇਰੇ ਕੋਲ ਇਕੱਲੀ ਪੈਨਸ਼ਨ ਹੈ ਤੇ ਪਿੱਛੇ ਸਿਰਫ ਪੰਜ ਕਿੱਲੇ ਜ਼ਮੀਨ ਹੈ। ਗੁਰੂ ਸਾਹਿਬ ਆਏ, ਕਪੂਰ ਸਾਹਿਬ ਨਾਲ ਖੜ੍ਹੇ ਹੈ, ਇਹਨਾਂ ਦੇ ਸਗੇ ਭਰਾ ਨੇ ਜਿਹੜੇ ਇਹਨਾਂ ਨੂੰ ਲੈ ਕੇ ਆਏ ਸੀ ਇੱਥੇ, ਤਾਂ ਕਿਰਾਇਆ ਤੱਕ ਇਹ ਭਰਦੇ ਰਹੇ ਹੈ।
ਜੀ।
ਉਹ ਕਹਿੰਦੇ ਮੇਰੇ ਕੋਲ ਕਿਰਾਇਆ ਤੱਕ ਭਰਨ ਨੂੰ ਨਹੀਂ ਹੈਗਾ। ਔਰ ਰਕਸ਼ੇ 'ਚ ਜਾ ਕੇ ਅਨਾਉਂਸਮੈਂਟ ਕਰਨਾ, ਰਕਸ਼ੇ 'ਚ ਬਹਿ ਕੇ, ਇੱਥੋਂ ਤੱਕ ਪਾਰਟੀ ਜੇ ਆਈ ਵੀ ਹੈ, ਜਾਂ ਆਪਾਂ ਗੱਲ ਕਰਦੇ ਹਾਂ ਪਾਰਟੀ ਦਾ ਪ੍ਰਚਾਰ ਵੀ ਹੈ, ਰਕਸ਼ੇ 'ਚ ਬਹਿ ਕੇ ਕਰਦੇ ਹੁੰਦੇ ਸੀ।
ਠੀਕ ਹੈ।
ਉਦੋਂ ਇਹੀ ਗੱਲ ਪਿੰਡਾਂ 'ਚ ਜਾ ਕੇ ਕਹਿੰਦੇ ਹੁੰਦੇ ਸੀ, ਲੋਕਾਂ ਨੂੰ ਸਮਝਾਉਂਦੇ ਹੁੰਦੇ ਸੀਗੇ ਕਿ ਮੈਂ ਬਿਲਕੁਲ ਆਮ ਘਰ ਤੋਂ ਹਾਂ, ਮੈਂ ਆਪਣੀ ਸੇਵਾ ਬਹੁਤ ਵਧੀਆ ਢੰਗ ਨਾਲ ਨਿਭਾਈ ਹੈ ਤੇ ਅੱਗੇ ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਤਾਂ ਮੈਂ ਬਿਲਕੁਲ ਸ਼ਰੀਫ ਬਣ ਕੇ ਜਿਹੜਾ ਕੰਮ ਨਿਭਾਊਂਗਾ। ਹੁਣ ਗੱਲ ਇਹ ਹੈ ਕਿ ਇਹਨੇ ਕਦੇ ਜ਼ਿੰਦਗੀ 'ਚ ਪੈਰ ਵੀ ਨਹੀਂ ਦਿਖਾਏ ਕਿ ਅਸਲ 'ਚ ਮੈਂ ਹੈ ਕਿਹੋ ਜਿਹਾ। ਹੁਣ ਗੱਲ ਉਹੀ ਆ ਜਾਂਦੀ ਕਿ ਜਦੋਂ ਪੁਲਿਸ ਪ੍ਰਸ਼ਾਸਨ 'ਚ ਆਪਾਂ ਵੈਸੇ ਤਾਂ ਲਗਭਗ ਹੀ ਲਗਭਗ ਹੀ ਲੋਕ ਇਹ ਗੱਲ ਕਹਿੰਦੇ ਆ ਵੀ ਸਾਨੂੰ ਤਾਂ ਇਤਬਾਰ ਹੀ ਨਹੀਂ, ਜਦੋਂ ਥਾਣੇ ਜਾਂਦੇ ਆ ਤਾਂ ਇਤਬਾਰ ਪਹਿਲਾਂ ਹੀ ਖਤਮ ਹੋ ਜਾਂਦਾ ਵੀ ਇਹਨੇ ਮੰਗਣਾ ਕੁਝ ਨਾ ਕੁਝ।
ਜੀ
ਇਹ ਉਹ ਜਿਹਾ ਪੁਲਿਸ ਦੇ ਵਿੱਚ ਇੰਸਪੈਕਟਰ ਰਿਹਾ ਜਿਹੜਾ ਸਭ ਤੋਂ ਜ਼ਿਆਦਾ ਭ੍ਰਸ਼ਟ ਤੇ ਕਰਪਟ ਰਿਹਾ। ਨਾਲ ਮੈਂ ਇਹ ਵੀ ਗੱਲ ਕਰਦੇ ਹਾਂ, ਇੱਕ ਡੀਐਸਪੀ ਸਾਹਿਬ ਸੀ ਲੁਧਿਆਣੇ ਦੇ, ਜਿਨ੍ਹਾਂ ਨੇ ਕਿਹਾ ਵੀ ਕੰਧ ਟੱਪਿਆ ਤਾਂ ਗਿੱਟਾ ਤੜਾ ਲਿਆ ਰਾਮਪੁਰਾ ਫੂਲ ਵਿਖੇ। ਗੱਲ ਇਹ ਵੀ ਸਹੀ ਹੈ, ਬਿਲਕੁਲ ਹਕੀਕਤ ਹੈ ਕਿ ਐਦਾਂ ਦਾ ਇਨਸਾਨ ਜਿਹੜਾ ਸੀਗਾ ਜਿਹਦੀ ਪਹਿਲਾਂ ਤੋਂ ਸਾਰੀ ਹਕੀਕਤ ਸਾਹਮਣੇ ਸੀ, ਆਪਾਂ ਚੁਣ ਕਿਵੇਂ ਲਿਆ। ਉਦੋਂ ਗੱਲ ਇਹ ਆਈ ਕਿ ਇੰਨਾ ਕੁਝ ਹੋ ਜਾਣ ਦੇ ਬਾਵਜੂਦ ਸਾਰਿਆਂ ਨੇ ਸੋਚਿਆ ਕਿ ਵਾਕਈ ਆਮ ਹੈ, ਪਰ ਜਿਵੇਂ ਹੀ MLA ਬਣਿਆ, ਮੈਂ ਦੋ ਹਜ਼ਾਰ ਬਾਈ ਤੋਂ ਲੈ ਕੇ ਤੇ ਅੱਜ ਤੱਕ ਇਹਨੇ ਕੀ ਕੁਝ ਕਮਾਇਆ, ਕਿਵੇਂ ਠੱਗਿਆ, ਕਿਵੇਂ ਲੁੱਟਿਆ ਲੋਕਾਂ ਨੂੰ, ਸਾਰੀ ਹਕੀਕਤ ਨਸ਼ਰ ਕਰਨ ਜਾ ਰਿਹਾ, ਵਿਦ ਐਵੀਡੈਂਸ ਦੇ ਕਰ ਕਰ ਰਿਹਾ ਮੈਂ, ਕੋਈ ਇੱਦਾਂ ਗੱਲਾਂ ਹਵਾਵਾਂ 'ਚ ਨਹੀਂ ਕਰ ਰਹੇ।
ਜੀ,
ਉਹ ਜਿਹੜੀ ਕੀ ਕੀ ਇਹਨੇ ਪ੍ਰਾਪਰਟੀ ਬਣਾਈ ਤੇ ਕਿਵੇਂ ਬਣਾਈ, ਮੈਂ ਇਹ ਸਾਰਾ ਕੁਝ ਨਸ਼ਰ ਕਰਨਾ ਚਾਹੁੰਦਾ। ਜਦੋਂ ਤੁਸੀਂ ਕਹਿੰਦੇ ਸੀ ਦੋ ਪੈਂਟਾਂ ਦੋ ਸ਼ਰਟਾਂ ਲੈ ਕੇ ਆਇਆ ਮੈਂ, ਬਹੁਤ ਗਰੀਬ ਬਹੁਤ ਆਮ ਆ, ਤਾਂ ਦੱਸ ਦਿਆਂ ਕਿ ਸੈਂਟਰੋ ਕਾਰ ਹੁੰਦੀ ਸੀ ਤੁਹਾਡੇ ਕੋਲ। ਸਭ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਦਸੰਬਰ ਮਹੀਨੇ 'ਚ ਮੋਗੇ ਤੋਂ ਇੱਕ ਕਾਰ ਖਰੀਦੀ ਹੈ ਇਹਨਾਂ ਨੇ। ਉਹ ਕਿਹੜੀ ਕਾਰ ਲਈ ਇਹਨਾਂ ਨੇ? ਬਾਈ ਲੱਖ ਦੀ ਸਕੋਰਪੀਓ ਕਾਰ ਖਰੀਦੀ ਹੈ।
ਠੀਕ ਹੈ।
ਜਿੰਨਾ ਤੋਂ ਲਈ ਹੈ ਉੱਥੇ ਕਾਰ ਬਾਜ਼ਾਰ ਵਾਲੇ ਆ, ਉਹਨਾਂ ਨੇ ਸਾਰੀ ਇਨਫੋਰਮੇਸ਼ਨ ਵੀ ਆਪਾਂ ਦੇ ਦਿਆਂਗੇ, ਔਰ ਜਿੱਥੇ ਚਾਹੀਦੀ ਹੈ ਸਬੂਤ ਸਾਰੇ ਮੇਰੇ ਕੋਲ ਪੂਰਾ ਚਿੱਠਾ ਪੜਿਆ ਭਰਿਆ ਪਿਆ, ਉਹ ਵੀ ਦੇ ਦਿਆਂਗੇ ਤੁਹਾਨੂੰ।
ਮਤਲਬ ਛੇ ਮਹੀਨਿਆਂ ਦੇ ਅੰਦਰ ਅੰਦਰ ਬਾਈ ਲੱਖ ਦੀ ਗੱਡੀ ਲੈ ਲਈ।
ਲੈ ਲਈ ਬਾਈ ਲੱਖ ਦੀ ਗੱਡੀ ਲੈ ਲਈ।
ਹਾਂ,
ਉਹਦੇ ਨਾਲ ਹੀ ਇਹਨਾਂ ਨੇ ਕੀ ਕੀਤਾ, ਜਦੋਂ ਇਹ ਮੰਤਰੀ ਸਨ ਤਾਂ ਕਣਕ ਚੋਰ ਲੋਕ ਕਿਹਾ ਕਰਨ ਵੀ ਕਣਕ ਚੋਰ ਕਣਕ ਚੋਰ, ਤਾਂ ਸਾਢੇ ਦਸ ਕਰੋੜ ਦਾ ਘਟਾਲਾ ਇਹਨੇ ਉਸ ਟਾਈਮ ਦੇ ਵਿੱਚ ਸਰਕਾਰੀ ਖਜ਼ਾਨੇ ਨੇ ਚੂਨਾ ਲਾਉਣ ਦਾ ਕੰਮ ਕੀਤਾ, ਜਿਹੜਾ ਮਾਰਕਫੈੱਡ ਦੀ ਦੋ ਹਜ਼ਾਰ ਬਾਈ ਦੀ ਅਗਰ ਰਿਪੋਰਟ ਕੱਢੀ ਜਾਵੇ, ਐਫ ਆਰ ਕੱਢੀ ਜਾਵੇ, ਉਹਦੇ 'ਚ ਸਾਰਾ ਜ਼ਿਕਰ ਵੀ ਹੈ ਕਿ ਕਿਵੇਂ ਕਿਵੇਂ ਘਟਾਲਾ ਹੋਇਆ। ਹੁਣ ਗੱਲ ਆਉਂਦੇ ਆ, ਸਾਢੇ ਦਸ ਕਰੋੜ ਉਹ ਹੋ ਗਿਆ, ਬਾਈ ਲੱਖ ਰੁਪਏ ਇੱਕ ਹੋ ਗਿਆ। ਫਿਰ ਆ ਜਾਂਦੇ ਆ ਸਰਪੰਚੀ ਚੋਣਾਂ। ਸਰਪੰਚੀ ਚੋਣਾਂ 'ਚ ਜਿਵੇਂ ਕਿ ਜਸ਼ਨ ਬਾਵੇ ਦਾ ਜਿਹੜਾ ਸਿਆਸੀ ਕਤਲ ਹੋਇਆ, ਉਹਦੇ 'ਚ ਸਾਫ਼ ਖੁਦ MLA ਮੰਨ ਰਿਹਾ, ਕੀ ਮੰਨ ਰਿਹਾ ਕਿ ਸਾਢੇ ਦਸ ਲੱਖ ਰੁਪਏ ਇਹ ਕਿੰਨੇ ਲਏ, ਕਰਨ ਨਿੱਜਰ ਨੇ ਲਏ। ਉਹ ਦੱਸ ਵੀ ਰਿਹਾ ਕਿਵੇਂ ਪੰਜ ਲੱਖ ਤੇ ਕਿਵੇਂ ਸਾਢੇ ਪੰਜ ਲੱਖ ਲਿਆ, ਉਹ ਦੋ ਲੱਖ ਕਿਵੇਂ ਪੀਏ ਨੇ ਲਿਆ, ਖੁਦ ਮੰਨ ਰਿਹਾ ਆਪਦੇ ਮੂੰਹ। ਹੁਣ ਗੱਲ ਇਹ ਹੈ ਵੀ ਜਦੋਂ ਤੂੰ ਆਪਦੇ ਮੂੰਹੋਂ ਸਾਰਾ ਕੁਝ ਮੰਨ ਰਿਹਾ, ਇਹਦਾ ਮਤਲਬ ਤੂੰ ਬਾਕੀ ਪਿੰਡਾਂ 'ਚ ਲਿਆ। ਮੇਰੇ ਕੋਲ ਚਾਰ ਹੀ ਪਿੰਡਾਂ ਨੇ, ਲਗਭਗ ਚਾਲੀ ਪਿੰਡਾਂ ਨੇ ਮੇਰੇ ਕੋਲ ਐਫੀਡੇਵਿਟ ਨੇ, ਜਿੰਦੇ 'ਚ ਕਿਸੇ ਤੋਂ ਪੰਦਰਾਂ ਲੱਖ, ਕਿਸੇ ਤੋਂ ਵੀਹ ਲੱਖ, ਕਿਸੇ ਤੋਂ ਬਾਈ ਲੱਖ, ਪੱਚੀ ਲੱਖ, ਸਤਾਈ ਲੱਖ ਤੇ ਅਠੱਤੀ ਲੱਖ ਤੱਕ ਇਸ ਬੰਦੇ ਨੇ ਉਹਨਾਂ ਤੋਂ ਲਿਆ। ਟੋਟਲ ਜੇ ਮੈਂ ਗੱਲ ਕਰਾਂ ਤਾਂ ਪੰਜਾਹ ਕਰੋੜ ਦਾ ਇਹਨੇ ਘਪਲਾ ਕੀਤਾ ਹੈ ਸਰਪੰਚੀ ਵੇਲੇ।
ਸਰਪੰਚੀ ਵੇਲੇ ਕੱਲਾ
ਸਰਪੰਚੀ ਤੋਂ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਪ੍ਰਬੰਧਕ ਲੱਗਦੇ ਆ, ਪ੍ਰਬੰਧਕ ਲੱਗੇ ਸੀ ਪੰਜ ਕਰੋੜ ਤੇ ਚਾਲੀ ਲੱਖ ਰੁਪਇਆ ਸਰਕਾਰੀ ਚੂਨਾ ਲਾਇਆ। ਜਿਵੇਂ ਧਰਮਸੋਧ ਦੀ ਆਪਾਂ ਗੱਲ ਸੁਣਨੇ ਆ, ਉਸੇ ਤਰੀਕੇ ਇਹਨਾਂ ਨੇ ਵੀਡੀਓ ਦਫ਼ਤਰ ਦੇ ਵਿੱਚ ਪੰਜ ਕਰੋੜ ਤੇ ਚਾਲੀ ਲੱਖ ਦੀ ਸਿੱਧਾ ਦਾ ਸਿੱਧਾ ਸਫਾਈ ਕਰਤਾ। ਇਹ ਕੋਈ ਗੱਲ ਇਹ ਤਾਂ ਹੈ ਨਹੀਂ ਕਿ ਛਿਪ ਜੂਗੀ, ਜਦੋਂ ਇਨਕੁਆਇਰੀ ਹੋਊਗੀ ਤਾਂ ਸਰਕਾਰੀ ਖਜ਼ਾਨਾ ਦਾ ਪਤਾ ਲੱਗੇਗਾ ਲੱਗੇਗਾ ਨਾ। ਹੁਣ ਉਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਇਹਨੇ ਇਹ ਸਾਰਾ ਪੈਸਾ ਜਿਹੜਾ ਪੰਜਾਹ ਕਰੋੜ ਇਕੱਠਾ ਕੀਤਾ, ਇਹ ਲਾਇਆ ਕਿੱਥੇ? ਸਭ ਤੋਂ ਪਹਿਲਾਂ ਇਹਨਾਂ ਨੇ ਆਪਣੀ ਪਤਨੀ ਦੇ ਨਾਮ, ਮੈਂ ਤੁਹਾਨੂੰ ਕੁਝ ਪ੍ਰੂਫ ਦਿਖਾਉਣਾ ਚਾਹਾਂਗਾ।
ਜੀ।
ਇਹ ਹੈ ਜੀ ਜਮਾਬੰਦੀ ਔਰ ਇਹਦੇ 'ਚ ਇੰਤਕਾਲ, ਔਰ ਇੰਤਕਾਲ ਜਿਹੜਾ ਨੰਬਰ ਹੈ, ਇੰਤਕਾਲ ਨੰਬਰ ਹੈਗਾ ਜੀ ਗਿਆਰਾਂ ਹਜ਼ਾਰ ਅੱਠ ਸੌ ਤੇ ਸੱਤ, ਜਿਹੜਾ ਕਿ ਮਿਤੀ ਅੱਠ ਜਨਵਰੀ ਦੋ ਹਜ਼ਾਰ ਚੌਵੀ ਨੂੰ ਵੱਲੋਂ ਮਹਿਲ ਸਿੰਘ ਪੁੱਤਰ ਬਹਾਲ ਸਿੰਘ ਇਹਨਾਂ ਵੱਲੋਂ ਕਰਵਾਈ ਗਈ।
ਜੀ,
ਤੇ ਕਰਵਾਈ ਕਿਹਨਾਂ ਨੂੰ ਗਈ? ਉਹ ਕਰਵਾਈ ਗਈ ਹੈ ਚਰਨਜੀਤ ਕੌਰ, ਚਰਨਜੀਤ ਕੌਰ ਤੇ ਪਤੀ ਜਿਹੜਾ ਹੈ ਫੌਜਾ ਸਿੰਘ ਪੁੱਤਰ ਕਰਤਾਰ ਸਿੰਘ, ਵਾਹ ਫੌਜਾ ਸਿੰਘ ਪੁੱਤਰ ਕਰਤਾਰ ਸਿੰਘ, ਇਹਨਾਂ ਦਾ ਨਾਮ ਹੀ ਕਰਾਈ ਗਈ। ਇਹ ਪ੍ਰਾਪਰਟੀ ਹੈ ਕਿੰਨੀ?
ਜੀ।
ਸਭ ਤੋਂ ਪਹਿਲਾ ਪੁਆਇੰਟ ਇਹ ਆਉਂਦਾ ਹੈ ਕਿ ਇਹ ਫਸਦਾ ਕਿਵੇਂ ਹੈ। ਔਰ ਕਹਿੰਦੇ ਆ ਨਾ ਵੀ ਚੋਰ ਜਿੱਡਾ ਮਰਜ਼ੀ ਵੱਡਾ ਸ਼ਾਤਰ ਕਿਉਂ ਨਾ ਹੋਵੇ, ਪਰ ਕੋਈ ਨਾ ਕੋਈ ਬਰੀਕ ਚੀਜ਼ ਉਹ ਛੱਡ ਹੀ ਜਾਂਦਾ ਹੈ, ਜਿੱਥੇ ਸਾਰੀ ਉਮਰ ਉਹਨੂੰ ਭੁਗਤਣਾ ਪੈਂਦਾ। ਇਹ ਛੱਡ ਕਿੱਥੇ ਗਏ ਚੋਰ ਮੋਰੀਆਂ ਨੂੰ? ਸਭ ਤੋਂ ਪਹਿਲਾਂ ਦੋ ਹਜ਼ਾਰ ਬਾਈ ਚ ਕਹਿੰਦੇ ਕਿ ਜਿਹੜਾ ਮੈਂ ਘਰ ਫਿਰੋਜ਼ਪੁਰ ਵਾਲਾ ਹੈ, ਮੈਂ ਕਿਰਾਏ ਤੇ ਰਹਿਣਾ। ਪਹਿਲਾਂ ਲੋਕਾਂ ਨੂੰ ਭਰਮ 'ਚ ਪਾਇਆ ਇਹਨਾਂ ਨੇ। ਇਹਨਾਂ ਨੇ ਉਹ ਮਕਾਨ ਖੁਦ ਖਰੀਦਿਆ, ਤਰਤਾਲੀ ਮਕਾਨ ਤਰਤਾਲੀ ਲੱਖ ਰੁਪਏ ਦਾ ਉਹ ਮਕਾਨ ਇਹਨਾਂ ਨੇ ਲਿਆ। ਇਹਨਾਂ ਦੇ ਮਕਾਨ ਦੇ ਬਿਲਕੁਲ ਸਾਹਮਣੇ ਇਹਨਾਂ ਨੇ ਆਪਣੇ ਜਵਾਈ ਵਾਸਤੇ ਫੌਜਾ ਸਿੰਘ ਨੇ ਆਪਣੇ ਜਵਾਈ ਵਾਸਤੇ ਇਕੱਤੀ ਲੱਖ ਦਾ ਪਲਾਟ ਲਿਆ, ਲਗਜ਼ਰੀ ਉਹਨੂੰ ਵਿਲਾ ਬਣਾ ਰਿਹਾ ਕਿ ਜਿਹੜਾ ਲਗਭਗ ਇੱਕ ਤੋਂ ਡੇਢ ਕਰੋੜ ਰੁਪਏ ਦਾ ਉਹ ਬਣ ਰਿਹਾ। ਤੁਸੀਂ ਜਾ ਕੇ ਦੇਖ ਸਕਦੇ ਹੋ ਖੁਦ ਵੀ ਕਿ ਉਹ ਕਿੰਨਾ ਦਾ ਹੈ, ਔਰ ਉਹਦਾ ਜਮਾਬੰਦੀ ਵੀ, ਉਹਦਾ ਇੰਤਕਾਲ ਵੀ, ਜੋ ਚਾਹੀਦਾ ਹੋਊਗਾ ਉਹ ਅਸੀਂ ਤੁਹਾਨੂੰ ਦਿਆਂਗੇ। ਸਾਡੇ ਕੋਲ ਸਾਰਾ ਸਭ ਕੁਝ ਮੇਰੇ ਕੋਲ ਪਿਆ।
ਸਾਰਾ ਕੁਝ ਹੈਗਾ ਤੁਹਾਡੇ ਕੋਲ?
ਹੁਣ ਆ ਜਾਈਏ ਆਪਾਂ, ਜਿਹੜਾ ਇੱਕ ਇਹਨਾਂ ਨੇ ਅਨੰਦਪੁਰ ਸਾਹਿਬ ਵਿਖੇ ਅੱਠ ਕਰੋੜ ਦਾ ਇੱਕ ਇਹਨਾਂ ਨੇ ਕ੍ਰੈਸ਼ਰ ਪਲਾਂਟ ਲਾਇਆ, ਔਰ ਇੱਕ ਇਹਨਾਂ ਨੇ ਸਾਢੇ ਸੱਤ ਕਰੋੜ ਦੀ ਪ੍ਰਾਪਰਟੀ ਗੁਰੂ ਹਰਸਹਾਇ ਗੁੱਦਰ ਢੰਡੀ ਰੋਡ ਵਿਖੇ ਇਹ ਜਿਹੜੀ ਲਈ ਹੈ, ਤਾਂ ਸਾਢੇ ਚਾਰ ਕਿੱਲੇ ਜ਼ਮੀਨ ਇਹ ਹੈ। ਤਾਂ ਅੱਠ ਕਰੋੜ ਇੱਕ, ਸਾਢੇ ਸੱਤ ਕਰੋੜ ਇੱਕ ਤੇ ਜਿਹੜੀ ਪੌਣੇ ਦੋ ਕਰੋੜ ਇੱਕ, ਇੱਕ ਸੌ ਤੇ ਦੋ ਮਰਲੇ ਦਾ ਪਲਾਟ ਜਿਹੜਾ ਇਹਨਾਂ ਨੇ ਵਜੀਦਪੁਰ ਸਾਹਿਬ ਵਿਖੇ ਲਿਆ, ਉਹ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਕਿੱਥੇ ਹੈ, ਉਹ ਲੋਕੇਸ਼ਨ ਵੀ ਤੁਹਾਨੂੰ ਦੇ ਦਿੰਦਾ ਮੈਂ।
ਜੀ ਜੀ
ਇਹ ਜਗ੍ਹਾ ਜਿਹੜੀ ਹੈ ਆਨੰਦ ਪਾਰਕ ਵਿਊ ਕਲੋਨੀ ਦੇ ਨਾਲ ਜਿਹੜੀ ਹੈ ਇਹ ਜਗ੍ਹਾ ਹੈ, ਔਰ ਇਹ ਕਰੀਬਨ ਕਰੀਬਨ ਪੌਣੇ ਦੋ ਕਰੋੜ ਦੀ ਜਗ੍ਹਾ ਲਈ ਹੈ।
ਅੱਛਾ ਜੀ,
ਇੱਕ ਸੌ ਤੇ ਦੋ ਮਰਲੇ ਇਹ ਜਗ੍ਹਾ ਬਣਦੀ ਹੈ। ਜਗ੍ਹਾ ਦੀ ਕੀਮਤ ਜਿਹੜੀ ਹੈ ਪਰ ਮਰਲੇ ਦੇ ਹਿਸਾਬ ਨਾਲ ਇੱਕ ਲੱਖ ਸੱਤਰ ਹਜ਼ਾਰ ਰੁਪਏ ਨੂੰ ਇਹਨਾਂ ਨੇ ਲਈ। ਤਾਂ ਪੌਣੇ ਦੋ ਕਰੋੜ ਰੁਪਏ ਦੀ ਇੱਕੋ ਹੀ ਜਗ੍ਹਾ, ਚੌਰਸ ਜਗ੍ਹਾ, ਜਿੱਥੇ ਹੁਣ ਭਰਤੀ ਪੈ ਰਹੀ ਹੈ, ਕਰੀਬਨ ਡੇਢ ਸੌ ਟਰਾਲੀ ਜਿਹੜੀ ਪਈ ਆ ਵੰਗਾਰ 'ਚ ਪਈ ਹੈ, ਔਰ ਉੱਥੇ ਪੈਟਰੋਲ ਪੰਪ ਲਾਉਣ ਬਾਰੇ ਇਹਨਾਂ ਨੇ ਵਿਚਾਰ ਬਣਾਇਆ ਸੀ ਕਿ ਪੈਟਰੋਲ ਪੰਪ ਆਪਾਂ ਲਾਵਾਂਗੇ।
ਅੱਛਾ।
ਜਦੋਂ ਤੱਕ ਮੇਰੇ ਕੋਲ ਸਾਰੀ ਇਨਫੋਰਮੇਸ਼ਨ ਆਈ ਕਿ ਪੈਟਰੋਲ ਪੰਪ ਲੱਗ ਰਿਹਾ, ਉਹ ਵੀ ਜਿਹੜਾ ਪੈਟਰੋਲ ਪੰਪ ਦਾ ਪੈਸਾ ਇਹ ਵੀ ਸਮਝ 'ਚ ਆਇਆ ਕਿ ਪੈਟਰੋਲ ਪੰਪ ਵਾਸਤੇ ਵੀ ਪੈਸਾ ਦੇ ਚੁੱਕੇ ਹੈ ਉੱਥੇ ਲਾਉਣ ਵਾਸਤੇ। ਤਾਂ ਸਿੱਧਾ ਤੌਰ ਤੇ ਆਹ ਸਭ ਤੋਂ ਵੱਡਾ ਸਬੂਤ ਤਾਂ ਖੁਦ ਹੀ ਹੈ ਕਿ ਚੋਰ ਜਿੰਨਾ ਮਰਜ਼ੀ ਵੱਡਾ ਸ਼ਾਤਰ ਹੋਵੇ ਪਰ ਕੋਈ ਨਾ ਕੋਈ ਬਰੀਕੀ ਛੱਡ ਜਾਂਦਾ ਹੈ।
ਅੱਛਾ, ਵੱਡਾ ਵੱਡਾ ਸਵਾਲ ਇੱਥੇ ਇਹ ਹੁੰਦਾ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਜੇ MLA ਦਾ ਆਪਾਂ ਔਸਤਨ ਲਈਏ ਸੱਤਰ ਤੋਂ ਲੈ ਕੇ ਲੱਖ ਰੁਪਏ ਤੱਕ ਇੰਨੀ ਕੁ ਤਨਖਾਹ ਹੁੰਦੀ ਹੈ ਭੱਤੇ ਵਗੈਰਾ ਪਾ ਕੇ, ਪਰ ਲੱਗਦਾ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਇੰਨਾ ਪੈਸਾ ਇਹਨਾਂ ਨੂੰ ਸਰਕਾਰ ਵੱਲੋਂ ਮਿਲ ਗਿਆ ਜਾਂ ਇਹਨਾਂ ਦਾ ਕੋਈ ਖਰਚਾ ਹੀ ਨਹੀਂ ਹੋਇਆ ਪੱਲੇ ਜਿਹੜਾ ਇੰਨਾ ਕੁਝ ਬਣਾ ਲਿਆ?
ਬਿਲਕੁਲ ਬਿਲਕੁਲ। ਮੈਂ ਕਹਿੰਦਾ ਜੀ ਕੈਲਕੂਲੇਸ਼ਨ ਕਰ ਲਓ। ਜੇਕਰ ਇਹ ਕਹਿੰਦਾ ਹੈ ਕਿ ਮੇਰੀ ਬਚਤ ਸਿਰਫ ਪੰਜਾਹ ਹਜ਼ਾਰ ਹੈ ਤੇ ਪੰਜਾਹ ਹਜ਼ਾਰ ਮੇਰੀ ਪੈਨਸ਼ਨ ਹੈ, ਲੱਖ ਰੁਪਏ ਲਾ ਲਓ, ਉਹਦੇ ਹਿਸਾਬ ਨਾਲ ਵੀ ਕੈਲਕੂਲੇਸ਼ਨ ਕਰ ਲਓ, ਬਾਹਰੋਂ ਤੀਆ ਛੱਤੀ ਲੱਖ ਰੁਪਏ ਬਣਦਾ ਤੇ ਪ੍ਰਾਪਰਟੀ ਕਿੰਨੇ ਕਿੰਨੇ ਦੀ ਬਣਾ ਚੁੱਕਿਆ? ਵੀਹ ਕਰੋੜ ਦੀ। ਕਿਵੇਂ ਬਣ ਗਈ ਵੀਹ ਕਰੋੜ ਦੀ ਸੰਪਤੀ, ਕਿਵੇਂ ਬਣ ਗਈ? ਜੇ ਇਹ ਕਹਿੰਦਾ ਕਿ ਮੇਰੇ ਜਵਾਈ ਨੇ ਇੱਕ ਇੰਟਰਵਿਊ 'ਚ ਕਿਹਾ ਵੀ ਸ਼ਰਮੇ ਨੇ ਇਹ ਬਲੇਮ ਲਾਇਆ, ਤਾਂ ਉਹ ਕੀ ਕਹਿੰਦਾ ਵੀ ਮੇਰੇ ਜਵਾਈ ਨੇ ਬਣਾਈ ਹੈ, ਐਦਾਂ ਕਰਕੇ ਬਣਾਈ ਹੈ, ਨੌਕਰੀ ਕਰਦਾ। ਤਾਂ ਮੈਂ ਸਾਰੇ ਅੰਕੜੇ ਲਾ ਕੇ ਗਿਣਾਏ ਕਿ ਸਰਕਾਰੀ ਨੌਕਰੀ, ਪੁਲਿਸ ਦੀ ਨੌਕਰੀ ਕਰਦੇ ਹੋਏ ਬੰਦਾ ਕਿਸ਼ਤਾਂ 'ਚ ਕੋਈ ਵੀ ਚੀਜ਼ ਲੈਂਦਾ ਤੇ ਡੇਢ ਕਰੋੜ ਰੁਪਈਆ ਕਿਵੇਂ ਆ ਗਿਆ? ਜਿਵੇਂ ਕਿ ਲੜਕੀ ਆਈ ਸੀ ਵੀ ਚਿੱਟੇ ਦਾ ਕੰਮ ਕਰਦੇ ਅੰਦਰ ਗਈ, ਉਹ ਅਲੀਸ਼ਾਨ ਕੋਠੀ ਉਹਨੇ ਪਾਈ। ਆਹ ਵੀ ਕੇਸ ਜਿਹੜਾ ਤੁਹਾਡੇ ਕੋਲ ਸਾਹਮਣੇ ਆ ਗਿਆ ਕਿ ਕਿਵੇਂ MLA ਨੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਤੇ ਆਹ ਕੁਝ ਪੂਰੇ ਪਰਿਵਾਰ ਵਾਸਤੇ ਬਣਾ ਰਿਹਾ।
ਪਰ ਵੱਡਾ ਸਵਾਲ ਇੱਥੇ ਹੈ ਕਿ ਤੁਸੀਂ ਤਾਂ ਸਵਾਲ ਉਠਾ ਰਹੇ ਹੋ, ਜਿਹੜੀ ਕੈਲਕੂਲੇਸ਼ਨ ਕਰ ਰਹੇ ਹੋ, ਪਰ ਸਰਕਾਰ ਕਿੱਥੇ ਬੈਠੀ ਹੈ? ਸਰਕਾਰ ਜਿਵੇਂ ਕਹਿ ਰਹੀ ਹੈ ਕਿ ਅਸੀਂ ਕੋਈ ਵੀ ਕਿਸੇ ਨੂੰ ਬਖਸ਼ਦੇ ਨਹੀਂ, ਜ਼ੀਰੋ ਟੋਲਰੈਂਸ ਦਾ ਭ੍ਰਿਸ਼ਟਾਚਾਰ ਨੂੰ ਲੈ ਕੇ, ਪ੍ਰਾਪਰਟੀ ਜਾਂਚ ਕਿਉਂ ਨਹੀਂ ਹੁੰਦੀ ਇਹਨਾਂ ਦੀ ਫਿਰ?
ਅੱਜ ਸਾਡੇ ਤੋਂ ਸਾਰੇ ਸਬੂਤ, ਸਾਰੀਆਂ ਗੱਲਾਂ ਸਾਨੂੰ ਅਮਨ ਅਰੋੜਾ ਜੀ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਅਸੀਂ ਚਾਰ ਵਜੇ ਚਾਰ ਵਜੇ ਮਿਲਾਂਗੇ ਜਾਂ ਸਾਢੇ ਚਾਰ ਵਜੇ ਮਿਲਾਂਗੇ। ਆਹ ਗੱਲ ਉਹਨਾਂ ਨੇ ਕੀਤੀ ਸੀ, ਪਰ ਹਾਲੇ ਤੱਕ ਸਾਨੂੰ ਕੋਲ ਨਹੀਂ ਆਈ।
ਜੇ ਤਾਂ ਸਾਨੂੰ ਮਿਲਦੇ ਹੈ, ਅਸੀਂ ਸਾਰਾ ਕੁਝ ਨਸ਼ਰ ਕਰਾਂਗੇ ਜਦੋਂ ਵੀ ਸਾਡੇ ਨਾਲ ਗੱਲਬਾਤ ਹੁੰਦੀ ਹੈ। ਜੇਕਰ ਫਿਰ ਵੀ ਕੋਈ ਐਕਸ਼ਨ ਨਹੀਂ ਲੈਂਦੇ ਤਾਂ ਸਾਨੂੰ ਜਿੱਥੋਂ ਤੱਕ ਜਾਣਾ ਪਿਆ ਅਸੀਂ ਜਾਵਾਂਗੇ। ਇਹ ਫੌਜਾ ਸਰਾਰੀ ਨੂੰ ਇੱਕ ਜਿਹੜਾ ਸਿਆਸੀ ਕਤਲ ਬਾਵਾ ਦਾ ਹੋਇਆ, ਉਹਦੇ ਤਹਿਤ ਇਹਨੂੰ ਅਸੀਂ ਜੇਲ੍ਹ ਪਹੁੰਚਾ ਕੇ ਰਹਾਂਗੇ। ਔਰ ਜਿਹੜੀ ਵੀ ਕਰਪਸ਼ਨ ਇਹਨੇ ਕੀਤੀ ਹੈ, ਇੱਕ ਇੱਕ ਪੈਸਾ ਇਹਨੂੰ ਜਨਤਾ 'ਚ ਮੋੜਨਾ ਪਏਗਾ ਔਰ ਸਰਕਾਰ ਸਾਰਾ ਪੈਸਾ ਮੜਾਏਗੀ।
ਜਿਹੜਾ ਕੋਈ ਤੁਸੀਂ ਹੁਣ ਤੱਕ ਦੱਸਿਆ ਕਿ ਆਹ ਆਹ ਮੇਰੇ ਕੋਲ ਸਬੂਤ ਹੈ, ਕੀ ਇਸ ਤੋਂ ਇਲਾਵਾ ਵੀ ਕੁਝ ਹੈਗਾ ਹੋਰ?
ਜੀ ਬਹੁਤ ਕੁਛ ਹੈ ਜੀ। ਇਹ ਤਾਂ ਹਾਲੇ ਸਿਰਫ ਵੀਹ ਕਰੋੜ ਦਾ ਰਿਕਾਰਡ ਹੈ, ਤੀਹ ਕਰੋੜ ਰੁਪਇਆ ਕਿੱਥੇ ਲਾਇਆ ਤੁਹਾਨੂੰ ਇਹ ਦੱਸ ਦਿਆਂ। ਚੰਡੀਗੜ੍ਹ ਇਹਨਾਂ ਬਹੁਤ ਕੁਛ ਬਣਾਇਆ ਜੀ, ਉਹਦਾ ਵੇਰਵਾ ਵੀ ਬਹੁਤ ਜਲਦ ਮੈਂ ਸਾਹਮਣੇ ਕਰਾਂਗਾ।
ਅੱਛਾ
ਹੌਲੀ ਹੌਲੀ ਕਰਾਂਗੇ, ਸਟੈਪ ਬਾਈ ਸਟੈਪ, ਤਾਂ ਜੋ ਇਹਨੂੰ ਪਤਾ ਲੱਗ ਜੇ ਵੀ ਤੇਰੀ ਪ੍ਰਾਪਰਟੀ the record A to Z sorry information ਨਾਲ ਹੈ, ਨਾਲ ਫੋਟੋਆਂ, ਨਾਲ ਵੀਡੀਓ ਵੀ ਕਿ ਕਿੱਥੇ ਕ੍ਰੈਸ਼ਰ ਪਲਾਂਟ ਲਾਇਆ, ਕਿਹਦੇ ਨਾਮ ਲਾਇਆ। ਹਲੇ ਮੈਨੂੰ ਸਾਰਾ ਪਤਾ ਹੈ ਕਿ ਕਿਹੜੇ ਕਿਹੜੇ ਨਾਮ ਲਾਇਆ। ਉਹਨਾਂ ਦੇ ਫੋਨ ਵੀ ਆ ਗਏ ਆ, ਉਹਨਾਂ ਨੇ ਮੈਨੂੰ ਫੋਨ ਵੀ ਆਏ।
ਅੱਛਾ, ਕਿਸੇ ਹੋਰ ਦੇ ਨਾਮ ਲਵਾਇਆ ਹੋਇਆ।
ਮੈਂ ਕਿਹਾ ਯਾਰ ਕਿਹਾ ਤਾਂ ਮੈਂ ਫੌਜਾ ਸਿੰਘ ਨੂੰ ਤੇ ਦਰਦ ਤੁਹਾਨੂੰ ਹੈ, ਕੀ ਮੈਂ ਕਿਹਾ ਕਿ ਤੁਹਾਡੀ ਕੋਈ ਪ੍ਰਾਪਰਟੀ ਹੈ? ਮੈਂ ਤਾਂ ਇਹ ਗੱਲ ਕਹੀ ਹੈ ਕਿ ਫਲਾਣੀ ਰੋਡ ਤੇ ਸਾਢੇ ਚਾਰ ਕਿੱਲੇ ਦਾ ਟੱਕ। ਮੈਨੂੰ ਅੱਜ ਫੋਨ ਆਇਆ, ਉਹ ਕੀ ਕਹਿੰਦੇ ਆ ਕਿ ਸ਼ਰਮਾ ਤੂੰ ਸਾਡੀ ਪ੍ਰਾਪਰਟੀ ਦੀ ਗੱਲ ਕਰਦਾ। ਮੈਂ ਕਿਹਾ ਵੀ ਉਹ ਕਹਿੰਦੇ ਨਾਲ ਤੂੰ ਕਰਿੰਦੇ ਕਹਿੰਦਾ ਸਾਨੂੰ। ਮੈਂ ਕਿਹਾ ਵੀਰੇ ਤੁਸੀਂ ਆਪ ਮੰਨਦੇ ਹੋ ਤੁਸੀਂ ਕਰਿੰਦੇ ਆ? ਮੈਂ ਤਾਂ ਇਹ ਗੱਲ ਕੀਤੀ ਹੈ ਕਿ ਫੌਜਾ ਸਿੰਘ ਦੀ ਸਾਢੇ ਚਾਰ ਕਿੱਲੇ ਜ਼ਮੀਨ। ਉਹ ਫਿਰ ਉਹ ਇਹ ਵੀ ਗੱਲ ਕਰਦੇ ਆ ਕ੍ਰੈਸ਼ਰ ਪਲਾਂਟ ਦੀ। ਮੈਂ ਕਿਹਾ ਯਾਰ ਮੈਂ ਤੁਹਾਨੂੰ ਕਿਹਾ ਕਿ ਤੁਹਾਡਾ ਨਾਮ ਲਿਆ, ਕ੍ਰੈਸ਼ਰ ਪਲਾਂਟ ਇਕੱਲਾ ਤੁਹਾਡਾ ਹੈ, ਕਿੰਨੇ ਲੋਕ ਹੋਣਗੇ ਜਿਨ੍ਹਾਂ ਨੇ ਲਾਇਆ? ਮਤਲਬ ਉਹ ਲੋਕ ਖੁਦ ਸਾਹਮਣੇ ਆ ਗਏ, ਉਹ ਲੋਕ ਖੁਦ ਸਾਹਮਣੇ ਆ ਗਏ ਔਰ ਖੁਦ ਹੀ ਦੱਸ ਰਹੇ ਆ ਕਿ ਸਾਡੇ ਬਾਰੇ ਕਹਿ ਰਹੇ ਆ। ਮਤਲਬ ਕਿਤੇ ਨਾ ਕਿਤੇ ਹੁਣ ਆਪਾਂ ਜਿਹੜਾ ਵੀ ਕੋਈ ਸਾਰਾ ਸਰਗਣਾ ਹੈ, ਸਾਰਾ ਕੁਝ ਸਾਹਮਣੇ ਲਿਆਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀ ਕੋਈ ਜ਼ਮੀਨ, ਜਿੰਨੀ ਜਾਇਦਾਦ ਜੋ ਫੌਜਾ ਸਿੰਘ ਨੇ ਬਣਾਇਆ, ਸਾਰੀ ਸਾਰੀ ਜ਼ਬਤ ਕਰਾਈ ਜਾਏਗੀ ਔਰ ਇਹਨੂੰ ਲੋਕ ਕੀਤਾ ਜਾਏਗਾ।
ਉਮੀਦ ਹੈ ਕਿ ਇਹਨਾਂ ਉੱਤੇ ਕਾਰਵਾਈ ਹੋਊਗੀ?
ਪੂਰੀ ਉਮੀਦ ਹੈ, ਪੂਰੀ ਉਮੀਦ ਹੈ, ਚਾਹੇ ਸੈਂਟਰ ਏਜੰਸੀਆਂ ਵੱਲੋਂ ਅਸੀਂ ਕਰਾਈਏ, ਚਾਹੇ ਕੋਰਟ ਵੱਲੋਂ ਕਰਾਈਏ, ਚਾਹੇ ਜਿਵੇਂ ਕਰਾਈਏ, ਪਰ ਅਸੀਂ ਫੌਜਾ ਸਿੰਘ ਦਾ ਦੋ ਨੰਬਰ ਦਾ ਇੱਕ ਇੱਕ ਰੁਪਇਆ ਜਿਹੜਾ ਲੋਕਾਂ ਤੋਂ ਲੁੱਟਿਆ ਤੇ ਕੁੱਟਿਆ, ਸਾਰਾ ਵਾਪਸ ਕਰਾ ਕੇ ਰਹਾਂਗੇ, ਚਾਹੇ ਜੋ ਮਰਜ਼ੀ ਕਰਨਾ।
ਜਿਵੇਂ ਉਹਨਾਂ ਦਾ ਕਹਿਣਾ ਕਿ ਮੇਰੇ ਜਵਾਈ ਨੇ ਬਣਾਇਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਇਹ ਇਹ ਗੱਲ ਕਹੀ ਹੈ, ਕੀ ਪਤਾ ਵੀ ਇੱਦਾਂ ਹੀ ਸਾਡੀ ਪ੍ਰਾਪਰਟੀ ਕਿਸੇ ਹੋਰ ਨੇ ਕਈ ਵਾਰੀ ਕੋਈ ਗਿਫਟ ਕਰ ਦਿੰਦਾ ਜਾਂ ਕੁਝ ਵੈਸੇ ਦਵਾ ਦਿੰਦਾ ਕੁਝ ਪਰਿਵਾਰ ਨੂੰ, ਇਦਾਂ ਦੀ ਗੱਲ ਤਾਂ ਨਹੀਂ ਕੋਈ ਹੋਰ?
ਹਾਂਜੀ, ਇਹ ਤਾਂ ਇਹ ਵੀ ਕਹੇਗਾ ਕਿ ਜਿਹੜਾ ਮੈਂ ਪੰਜਾਹ ਕਰੋੜ ਕਮਾਇਆ ਉਹ ਵੀ ਲੋਕਾਂ ਨੇ ਗਿਫਟ ਕੀਤਾ। ਮੈਂ ਫੌਜਾ ਸਿੰਘ ਦੀ ਇੱਕ ਕਹਾਣੀ ਸੁਣਾਵਾਂ। ਗੁਰੂ ਸਾਹਿਬ 'ਚ ਨਵਾਂ ਨਵਾਂ ਆਇਆ, ਕਪੂਰ ਸਾਹਿਬ ਉਹਨਾਂ ਨੇ ਦੁਕਾਨ 'ਚ ਜਦੋਂ ਮੈਨੂੰ ਬੁਲਾਇਆ ਵੀ ਆਇਆ ਸ਼ਰਮਾ ਜੀ ਆਪਾਂ ਮਿਲੀਏ, ਤਾਂ ਮੈਂ ਪਹਿਲੇ ਦਿਨ ਹੀ ਭਾਪ ਲਿਆ, ਅੱਖਾਂ ਪੜ੍ਹ ਲਈਆਂ। ਮੈਂ ਕਿਹਾ ਮਿੱਤਰਾ ਕੋਈ ਤਾਂ ਦਾਲ 'ਚ ਕਾਲਾ ਹੈ। ਕਹਿੰਦੇ ਕਿਉਂ? ਮੈਂ ਕਿਹਾ ਉਸ ਵਰਡਿੰਗ ਸੁਣੋ ਕੀ ਕਹਿੰਦੇ। ਫੌਜਾ ਸਿੰਘ ਸਰਾਰੀ ਕੀ ਕਹਿੰਦਾ, ਸ਼ਰਮਾ ਮੈਂ ਰਾਮਪੁਰਾ ਫੂਲ ਮੈਂ ਨੌਕਰੀ ਜਾਰਾ ਕੀਤੀ, ਇੱਕ ਬਜ਼ੁਰਗ ਔਰਤ ਆਈ, ਪੈਰਾਂ 'ਚ ਚੱਪਲਾਂ ਨਹੀਂ ਸੀ, ਕੱਪੜੇ ਚੰਗੇ ਨਹੀਂ ਸੀ ਪਾਏ ਹੋਏ, ਐਂ ਲੱਗਦਾ ਸੀ ਵੀ ਮੈਂ ਕੁਛ ਮਦਦ ਕਰਾਂ। ਇੱਕ ਬੰਦਾ ਆਉਂਦਾ ਮੇਰੀ ਜੇਬ 'ਚ ਦਸ ਹਜ਼ਾਰ ਰੁਪਏ ਪਾ ਆਉਂਦਾ, ਤਾਂ ਵਿੱਚੋਂ ਮੈਂ ਕੀ ਕਰਦਾ, ਪੰਜ ਹਜ਼ਾਰ ਰੁਪਏ ਕੱਢਦਾ ਤੇ ਮਾਤਾ ਨੂੰ ਕਹਿੰਦਾ ਵੀ ਮਾਤਾ ਤੂੰ ਚੱਪਲਾਂ ਤੇ ਲੀੜੇ ਲੈ ਲਈ, ਤੂੰ ਥਾਣੇ ਨਾ, ਜਿੱਥੇ ਤੂੰ ਲੋੜ ਲੋੜ ਪਿਆ ਕਰੇਗੀ ਅਸੀਂ ਤੇਰੀ ਮਦਦ ਕਰਨ ਵਾਸਤੇ ਆਵਾਂਗੇ।
ਅੱਛਾ,
ਤਾਂ ਮੈਂ ਉਹ ਵੇਖ ਕੇ ਸੁਣੀ ਜਾਵਾਂ ਵੀ ਇਹ ਦੱਸਣਾ ਕੀ ਚਾਹੁੰਦਾ। ਇੱਥੋਂ ਆਪ ਸਾਹਿਬ ਲਓ ਕੀ ਦੱਸਣਾ ਕੀ ਚਾਹੁੰਦਾ ਹੈ, ਵੀ ਇਹਨੂੰ ਇਹਦੀ ਮੱਤ ਮਾਰੀ ਗਈ ਹੈ ਵੀ ਤੈਨੂੰ ਸਮਝਾਉਣਾ ਵੀ ਕਿਵੇਂ ਆ ਰਿਹਾ ਹੈ, ਤੈਨੂੰ ਇਹ ਨਹੀਂ ਪਤਾ ਲੱਗ ਰਿਹਾ। ਮੈਂ ਕਿਹਾ ਜੀ ਸਰਾਰੀ ਸਾਹਿਬ, ਜਿਹੜੀ ਤੁਹਾਡੇ ਖੋਸੇ 'ਚੋਂ ਦਸ ਹਜ਼ਾਰ ਰੁਪਈਆ ਪਾ ਗਿਆ ਭਲਾ ਕਾਹਦਾ ਸੀ? ਕਹਿੰਦੇ ਦੀਪਕ ਵੀ ਕੰਮ ਕੁਮ ਕੋਈ ਕਰਾਇਆ ਸੀ, ਉਹ ਜੇਬ 'ਚ ਪਾ ਗਿਆ ਸੀ, ਤੇ ਜੋ ਕੋਈ ਉਵੇਂ ਦੇ ਜਾਵੇ ਤਾਂ ਮੈਂ ਮਨਾ ਨਹੀਂ ਕਰਦਾ, ਮੰਗਦਾ ਮੈਂ ਹੈ ਨਹੀਂ, ਤਾਂ ਉਹਦੇ ਵਿੱਚੋਂ ਪੰਜ ਹਜ਼ਾਰ ਰੁਪਏ ਦਿੱਤਾ। ਇਹੋ ਜਿਹੀ ਤਾਂ ਨੀਤ ਵਾਲਾ ਬੰਦਾ ਏ, ਇਹੋ ਜਿਹੀ ਤਾਂ ਨੀਤ ਵਾਲਾ।
ਮਤਲਬ ਇਹ MLA ਬਣਨ ਤੋਂ ਪਹਿਲਾਂ ਦੀਆਂ ਗੱਲਾਂ ਹੈ।
ਪਹਿਲਾਂ ਆਪ ਖੁਦ ਦੱਸਦਾ ਹੁੰਦਾ ਸੀ, ਆਪ ਖੁਦ ਦੱਸਦਾ ਹੁੰਦਾ ਸੀਗਾ।
ਅੱਛਾ, ਵੈਸੇ ਆਪਾਂ ਗੱਲ ਕਰੀਏ ਵੋਟਾਂ ਤੋਂ ਪਹਿਲਾਂ ਤੇ ਹੁਣ ਤੱਕ ਕੀ ਸੁਧਾਰ ਆਇਆ ਉਹਨਾਂ ਦੀ? ਜਿਵੇਂ ਪ੍ਰਾਪਰਟੀ ਦੀ ਤਾਂ ਆਪਾਂ ਗੱਲ ਕਰ ਲਈ, ਵੈਸੇ ਲਾਈਫ ਸਟਾਈਲ ਕਿੰਨਾ ਕੁ ਬਦਲ ਲਿਆ ਉਹਨਾਂ ਨੇ?
ਮੈਂ ਕਿਹਾ ਜ਼ਮੀਨ ਆਸਮਾਨ ਦਾ ਫਰਕ ਹੈ ਜੀ। ਟੋਰ ਟੱਪਾ ਦੇਖੋ, ਜਦੋਂ ਲੰਘਦੇ ਆ ਦੇਖੋ, ਇਹਨਾਂ ਦੇ ਨਿਆਣਿਆਂ ਨੂੰ ਦੇਖੋ, ਇਹਨਾਂ ਦੇ ਪਰਿਵਾਰ ਨੂੰ ਦੇਖੋ, ਇਹ ਤਾਂ ਲੱਗਦਾ ਹੀ ਨਹੀਂ। ਇਹ ਤਾਂ ਮੁੱਛਾਂ 'ਚ ਐ ਤਾਂ ਦੇ ਦੇ ਕੇ ਵੀਡੀਓ ਬਣਾਉਂਦੇ ਨੇ ਐ। ਤੁਸੀਂ ਵੇਖੋ ਪਿੱਛੇ ਰੀਲਾਂ ਐ ਬਣਾਉਂਦੇ ਨੇ। ਕੀ ਦਿਖਾਉਣਾ ਚਾਹੁੰਦੇ, ਕੀ ਦਿਖਾਉਣਾ ਚਾਹੁੰਦੇ ਨੇ? ਉਹੀ ਬੰਦਾ ਨਾ ਇਹ ਐ ਨੀਵੀਆਂ ਪਾ ਕੇ ਤੁਰਿਆ ਫਿਰਦਾ ਹੁੰਦਾ ਸੀ ਪਿੰਡਾਂ 'ਚ ਜਾ ਕੇ ਵੀ ਆਹ ਪਾ ਦਿਓ, ਇੱਕ ਵਾਰ ਜਿਤਾ ਦਿਓ। ਲੋਕਾਂ ਨੂੰ ਇਹਨੇ ਕਦੇ ਪੈਰ ਐ ਚੱਕ ਕੇ ਤੇ ਕੱਪੜਾ ਨਹੀਂ ਦਿਖਾਇਆ ਵੀ ਮੈਂ ਹੈ ਕਿਹੋ ਜਿਹਾ। ਤੇ ਪਰ ਬਾਅਦ 'ਚ ਪਤਾ ਲੱਗਿਆ ਵੀ ਪੂਰੇ ਮੇਰੇ ਹਿਸਾਬ ਨਾਲ ਪੂਰੇ ਸੰਸਾਰ 'ਚ ਐਡਾ ਭ੍ਰਸ਼ਟ ਤੇ ਐਡਾ ਕਰਪਟ ਬੰਦਾ ਕੋਈ ਨਹੀਂ ਹੋਣਾ। ਹੋ ਸਕਦਾ ਇਹਨੇ ਠੱਗੀ ਚਾਹੇ ਬਾਕੀ ਵੱਡੇ ਲੀਡਰਾਂ ਤੋਂ ਥੋੜ੍ਹੀ ਜਿਹੀ ਘੱਟ ਕੀਤੀ ਹੋਵੇ, ਪਰ ਕੀਤੀ ਗੁੰਡਾਗਰਦੀ ਨਾਲ, ਅਫਸਰਸ਼ਾਹੀ ਨਾਲ। ਜਿਵੇਂ ਅਫਸਰ ਰਿਹਾ ਨਾ ਪੁਲਿਸ ਵਾਲਾ, ਤੇ ਪਿੱਛੇ ਬਿਆਨ ਨਹੀਂ ਸੁਣਿਆ, ਉਹ ਸਾਲਾ ਸੋਲਾ, ਉਹ ਕਮੀਨਾ, ਉਹ ਹਰਾਮੀ। ਇਹਦੀ ਵਰਡਿੰਗ ਸੁਣ ਲਓ, ਇਹਦੀ ਸ਼ਬਦਾਵਲੀ ਤੋਂ ਸਾਫ਼ ਨਸ਼ਰ ਹੋ ਰਿਹਾ ਕਿ ਇਹ ਬੰਦਾ ਹੈ ਕਿਹੋ ਜਿਹਾ। ਇੱਕ ਘਟੀਆ ਸੋਚ ਦਾ ਮਾਲਕ ਹੀ ਹੋ ਸਕਦਾ। ਮੈਂ ਕਹਿੰਦਾ ਅੱਜ ਵੀ ਪੁਲਿਸ ਅਫਸਰ ਦੇਖੋ, ਕੋਈ ਵਿਰਲਾ ਹੀ ਹੋਊਗਾ ਜਿਹੜੀ ਇੱਦਾਂ ਦੀ ਸ਼ਬਦਾਵਲੀ ਇਸਤੇਮਾਲ ਕਰਦਾ ਹੋਊਗਾ, ਪਰ ਇਹਦੇ 'ਚ ਪੁਰਾਣਾ ਰਵੱਈਆ। ਔਰ ਕਹਿ ਵੀ ਰਿਹਾ ਵੀਡੀਓ 'ਚ, ਉਹ ਮੈਂ ਪਹਿਲਾਂ ਪੁਲਿਸ 'ਚ ਸੀਗਾ, ਮੇਰਾ ਉਹੀ ਰਵੱਈਆ ਬਣਿਆ ਹੋਇਆ। ਤਾਂ ਉਹ ਉਹ ਰਵੱਈਆ ਵੀ ਬਣਿਆ ਹੋਇਆ ਤੇ ਜਿਹੜਾ ਪੈਸੇ ਲੈਣ ਵਾਲਾ ਰਵੱਈਆ ਉਹ ਵੀ ਨਹੀਂ ਛੱਡਿਆ ਨੇ। ਉੱਥੇ ਜਦੋਂ ਇਹ ਕਹਿੰਦੇ ਸੰਤਰੀ ਤੋਂ ਲੈ ਕੇ ਮੰਤਰੀ ਤੱਕ ਦੀ ਮੈਂ ਇੱਕ ਕਹਾਣੀ ਸੁਣਾਈ ਸੀ ਬਿਲਕੁਲ ਫਿੱਟ ਬਹਿੰਦੀ ਇਹਦੇ 'ਚ ਵੀ ਕਿਵੇਂ ਸੰਤਰੀ ਤੋਂ ਮੰਤਰੀ ਬਣਿਆ ਤੇ ਮੰਤਰੀ ਤੋਂ ਕਿਵੇਂ ਸੰਤਰੀ ਵਾਪਸ ਆ ਕੇ ਰਹਿ ਗਿਆ।
ਜੀ,
ਉਹ ਬਿਲਕੁਲ ਫਿੱਟ ਬਹਿੰਦੀ ਹੈ ਕਿ ਦਸ ਦਸ ਰੁਪਏ ਵੀਹ ਵੀਹ ਰੁਪਏ ਇਕੱਠੇ ਕਰਨ ਵਾਲਾ ਵਿਅਕਤੀ ਕਰੇਗਾ ਕੀ, ਕਿੰਨਾ ਕੁ ਸੁਧਾਰ ਉਹ ਕਰੇਗਾ। ਤਾਂ ਮੈਨੂੰ ਇੱਕ ਨਾ ਬੜੇ ਵਧੀਆ ਮੇਰੇ ਪ੍ਰੋਫੈਸਰ ਸੀਗੇ ਤੇ ਉਹਨਾਂ ਨੂੰ ਟਿਕਟ ਮਿਲੀ ਸੀ ਇੱਕ ਜਗ੍ਹਾ, ਮੈਂ ਨਾਮ ਨਹੀਂ ਨਸ਼ਰ ਕਰਨਾ ਚਾਹੁੰਦਾ।
ਜੀ,
ਉਹਨਾਂ ਨੇ ਮੈਨੂੰ ਗੱਲ ਕਹੀ, ਕਹਿੰਦੇ ਦੀਪਕ ਵੀ ਜਿਹਨੂੰ ਟਿਕਟ ਮਿਲੀ ਕੌਣ ਹੈ ਭਲਾ? ਮੈਂ ਕਿਹਾ ਪੁਲਿਸ ਡਿਪਾਰਟਮੈਂਟ 'ਚ। ਕਿ ਮੈਂ ਮੈਂ ਕਹਿੰਦੇ ਵੀ ਰੈਂਕ ਕੀ ਸੀਗਾ? ਮੈਂ ਕਿਹਾ ਇਹ। ਕਹਿੰਦੇ ਨੌਕਰੀ ਕਿੱਥੇ? ਕਹਿੰਦੇ ਉਹ ਕਹਿੰਦਾ ਯਾਰ ਬਸ ਬੇੜਾ ਹੀ ਬਹਿ ਜਾਣਾ ਤੁਹਾਡਾ। ਮੈਂ ਕਿਹਾ ਕਿਉਂ? ਕਹਿੰਦੇ ਉਹਦੇ ਚਿੱਠੇ ਕੱਢ ਕੇ ਵੇਖੋ, ਰੰਗ ਰਲੀਆਂ ਮਨਾਉਣ ਤੱਕ ਦੀਆਂ ਵੀਡੀਓ ਸਾਹਮਣੇ ਆਈਆਂ ਹੋਈਆਂ।
ਅੱਛਾ,
ਤੇ ਮੈਂ ਕਿਹਾ ਯਾਰ ਮੈਂ ਨਹੀਂ ਮੰਨਦਾ। ਕਹਿੰਦੇ ਵੇਖ ਲਿਓ, ਡੀਐਸਪੀ ਸਾਹਿਬ ਨੇ ਇੱਥੇ ਉਹ ਵੀਡੀਓ ਵਿੱਚ ਵੀ ਕਹਿਣਗੇ ਇੱਕ ਨਾ ਇੱਕ ਦਿਨ, ਉਹ ਕਹਿਤੀ ਉਹਨਾਂ ਨੇ ਕਿ ਰੰਗ ਰਲੀਆਂ ਮਨਾ ਰਿਹਾ ਸੀ, ਕੰਧ ਟੱਪਿਆ ਤੇ ਗਿੱਟਾ ਤੜਾ ਲਿਆ। ਇਹੋ ਜਿਹੀਆਂ ਹਰਕਤਾਂ ਤਾਂ ਕੀਤੀਆਂ ਇਹਨਾਂ ਨੇ। ਇਹਨਾਂ ਨੂੰ ਪੁੱਛੋ ਕਿ ਤੁਹਾਡੇ ਵਾਈਫ ਤੋਂ ਚੌਵੀ ਘੰਟੇ ਤੁਹਾਡੇ ਨਾਲ ਕਿਉਂ ਰਹਿੰਦੇ ਨੇ, ਤੁਸੀਂ ਇਕੱਲੇ ਕਿਉਂ ਨਹੀਂ ਤੁਹਾਨੂੰ ਜਾਣ ਦਿੰਦੇ? ਘਰ ਵਾਲੇ ਤਾਂ ਤੁਹਾਡੇ ਤੇ ਸ਼ੱਕ ਕਰਦੇ ਆ ਕਿ ਭਰਾ ਕਿੱਥੇ ਉਹੀ ਹਰਕਤਾਂ 'ਚ ਨਾ ਤੁਰ ਜਾਓ। ਇਹ ਮੇਰੇ ਬਾਰੇ ਮਾੜਾ ਚੰਗਾ ਸਾਰਾ ਕੁਝ ਬੋਲਦਾ ਹੈ, ਇਹਨੂੰ ਪੁੱਛੋ ਭਰਾ ਵੀ ਤੂੰ ਕਿਹੜੇ ਪਾਸਿਓਂ ਸਹੀ ਹੈ। ਜੇ ਤੂੰ ਸਹੀ ਹੈ ਤਾਂ ਸਾਡੀਆਂ ਹੁਣ ਜਿਹੜੀਆਂ ਬੱਸਾਂ ਆ ਰਹੀਆਂ ਸੀ ਪਿੱਛੇ ਕਿ ਅਸੀਂ ਇੱਥੇ ਜਿਹੜਾ ਕੈਂਡਲ ਮਾਰਚ ਕੱਢਣਾ, ਤੂੰ ਬੱਸਾਂ ਰੋਕ ਲਈਆਂ, ਬੱਸਾਂ ਰੋਕ ਲਈਆਂ।
ਹੂੰ, ਅੱਛਾ, ਰੋਕ ਲਿਆ ਉਹ।
ਘੱਟੋ ਘੱਟ ਪੰਜ ਸੌ ਬੰਦਾ ਅਸੀਂ ਅਲੱਗ-ਅਲੱਗ ਜਗ੍ਹਾ ਨੇ ਰੋਕ ਲਿਆ। ਕੁਝ ਰੋਕ ਲਿਆ ਗੁਰੂ ਸਾਹਿਬ ਗੋਲੂਕਾ ਵਿਖੇ, ਕੁਝ ਰੋਕ ਲਿਆ ਪ੍ਰਗਟ ਸਾਹਿਬ ਤੇ ਕੁਝ ਰੋਕ ਲਿਆ ਚੁੰਗੀ ਦੇ ਬਾਹਰ ਫਿਰੋਜ਼ਪੁਰ।
ਅੱਛਾ, ਇੱਥੇ ਆਉਣ ਨਹੀਂ ਦੇ ਰਹੇ।
ਇੱਥੇ ਆਉਣ ਨਹੀਂ ਦੇ ਰਹੇ। ਫਿਰ ਅਸੀਂ ਝਾੜ ਲਾਈ, ਚੰਗੀ ਤਰ੍ਹਾਂ ਕਲਾਸ ਲਾਈ ਪੁਲਿਸ ਵਾਲਿਆਂ ਦੀ, ਤਾਂ ਫਿਰ ਉਹਨਾਂ ਨੇ ਕੁਝ ਬੱਸਾਂ ਭੇਜੀਆਂ ਤਾਂ ਜੋ ਇਹ ਲੇਟ ਹੋ ਜੇ, ਡਿਲੇ ਹੋ ਜੇ ਪ੍ਰੋਗਰਾਮ ਸਾਰਾ, ਤਾਂ ਜੋ ਰਸਤੇ ਦੇ ਵਿੱਚ ਹੀ ਸਾਰਾ ਕੁਝ ਗੋਲਮੋਲ ਹੋ ਜੇ। ਮਤਲਬ ਇਹਨੂੰ ਸ਼ਰਮ ਨਹੀਂ ਆਉਂਦੀ ਗੀ। ਇੱਕ ਪਾਸੇ ਤੂੰ ਕਹਿਣਾ ਕਿ ਮੇਰੇ ਨਾਲ ਢਾਈ ਸੌ ਸਰਪੰਚ ਖੜਾ, ਬਈ ਢਾਈ ਸੌ ਸਰਪੰਚ ਖੜਾ ਕਿਵੇਂ ਹੈ? ਟੋਟਲ ਪਿੰਡ ਕਿੰਨੇ ਨੇ? ਇੱਕ ਸੌ ਉਨਾਹਠ ਪਿੰਡ ਨੇ, ਦੋ ਸੌ ਅਠਾਰਾਂ ਬੂਥ ਨੇ, ਬੂਥ ਤੋਂ ਜ਼ਿਆਦਾ ਤੂੰ ਪਿੰਡ ਗਿਣਾਈ ਜਾਂਦਾ। ਫਿਰ ਤੈਨੂੰ ਇਹ ਨਹੀਂ ਪਤਾ ਵੀ ਗਿਣਤੀ ਕਿੰਨੀ ਹੈ। ਇਹਨਾਂ ਤੋਂ ਪਿੰਡ ਦੇ ਨਾਂ ਪੁੱਛ ਲਓ ਕਿ ਦਸ ਪਿੰਡਾਂ ਦੇ ਨਾਮ ਗਿਣਾਓ, ਇਹਨਾਂ ਨੂੰ ਇਹ ਨਹੀਂ ਪਤਾ। ਕਿੰਨੇ ਵਾਰਡ ਨੇ ਇਹਨਾਂ ਨੂੰ ਇਹ ਪੁੱਛ ਲਓ, ਇਹਨੂੰ ਇਹ ਨਹੀਂ ਪਤਾ। ਗਲੀਆਂ ਨਹੀਂ ਪਤਾ, ਲੋਕਾਂ ਦਾ ਨਹੀਂ ਪਤਾ। ਉਲਟਾ ਇਹ ਬਾਰ-ਬਾਰ ਭੜਕਾ ਰਿਹਾ ਜਿਹੜਾ ਬਰਾਦਰੀ ਦੇ ਖਿਲਾਫ ਗੱਲਾਂ ਕਰਦਾ ਜਿਹੜਾ ਕਿ ਦੇਖੋ ਜੀ ਮੈਂ ਗਰੀਬ ਸੀਗਾ, ਮੈਂ ਇਦਾਂ ਸੀ, ਮੈਂ ਉੱਦਾਂ ਸੀਗਾ, ਸ਼ਰਮਾ ਜਾਂ ਹੋਰ ਜਿਹੜੇ ਵੱਡੇ ਸਿਆਸੀ ਲੀਡਰ ਹੈ ਇਹ ਮੈਨੂੰ ਅੱਗੇ ਵਧਣ ਨਹੀਂ ਦਿੰਦੇ ਪਏ। ਕਿਉਂ? ਕਿਉਂਕਿ ਕਹਿੰਦਾ ਮੈਂ ਬਾਰਡਰ ਤੋਂ। ਤਾਂ ਮੈਂ ਇਹਨੂੰ ਇੱਕ ਗੱਲ ਦੱਸਣਾ ਚਾਹੁੰਦਾ ਔਰ ਪੁੱਛਣਾ ਵੀ ਚਾਹੁੰਦਾ ਕਿ ਸਾਰੀ ਉਮਰੇ ਜਦ ਤੱਕ ਤੂੰ ਨੌਕਰੀ ਕੀਤੀ ਕੀਤੀ ਹੈ, ਆ ਤੇਰਾ ਜਿਹੜਾ ਫੀਤਾ ਲੱਗਿਆ ਹੁੰਦਾ ਜਿੱਥੇ ਨਾਮ ਲਿਖਿਆ ਹੁੰਦਾ, ਉਹਦੇ 'ਚ ਤੂੰ ਲਿਖਿਆ ਸੀ ਫੌਜਾ ਸਿੰਘ ਤੇ ਸਰਾਰੀ ਹੈ ਨਹੀਂ ਸੀ ਉਹਦੇ 'ਚ। ਤੇ ਜਦੋਂ ਤੈਨੂੰ ਟਿਕਟ ਮਿਲੀ ਹੈ ਔਰ ਜਦੋਂ ਤੂੰ ਸਾਰੀ ਫਾਰਮ ਫਾਰਮੈਲਿਟੀ ਪੂਰੀ ਕੀਤੀ ਹੈ, ਉਦੋਂ ਨਾਲ ਸਰਾਰੀ ਲਾਇਆ। ਅਸਲ 'ਚ ਫੌਜਾ ਸਿੰਘ ਹੀ ਨਾਮ ਹੈ। ਤੁਸੀਂ ਕਾਗਜ਼ ਚੈੱਕ ਕਰਾ ਲਓ ਕਿ ਜਿਹੜੇ ਨੇ ਭਰੇ ਸੀ ਫੌਜਾ ਸਿੰਘ ਨਾਮ ਦੇ ਸੀਗੇ ਕਿ ਸਰਾਰੀ ਨਾਮ ਦੇ ਸੀਗੇ। ਪਰ ਇਹਨਾਂ ਸਰਾਰੀ ਕਿਉਂ ਲਾਇਆ? ਸਾਰੀ ਉਮਰ ਇਹ ਨਾਮ ਇਸ ਕਰਕੇ ਛਪਾਇਆ ਤਾਂ ਜੋ ਲੋਕ ਤਾਨਾ ਨਾ ਮਾਰਨ। ਕਾਹਦੇ ਵਾਸਤੇ ਮਾਰਨ? ਬਾਰਡਰ ਦਾ। ਯਾਰ ਸਾਨੂੰ ਤਾਂ ਨਹੀਂ ਸ਼ਰਮ ਹੈਗੀ ਲਿਖਣ ਲੱਗੇ, ਤੈਨੂੰ ਕਾਹਦੀ ਸ਼ਰਮ ਹੈ? ਤੂੰ ਇਹ ਗੱਲ ਕਹਿੰਦਾ ਮੈਂ ਬਾਰਡਰ ਤੋਂ ਉੱਠਿਆ, ਮੈਂ ਗਰੀਬੀ ਦੇਖੀ ਹੈ, ਅੱਜ ਇਸ ਮੁਕਾਮ ਤੇ ਪਹੁੰਚਿਆ, ਮੇਰੇ ਲੋਕਾਂ ਨੇ ਪਹੁੰਚਾਇਆ। ਉਹ ਗੱਲ ਤੂੰ ਸਾਰੀ ਉਮਰ ਛਪਾਈ। ਆਪਣੀ ਸਗੀ ਮਾਂ ਨੂੰ ਤੂੰ ਆਪਦੇ ਘਰੇ ਨਹੀਂ ਰੱਖਿਆ, ਪਿੰਡ 'ਚ ਤੇਰੇ ਭਰਾ ਨੇ ਰੱਖਿਆ। ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ, ਕਿਹਦਾ ਸਗਾ ਆ? ਆਪਣੇ ਤੂੰ ਭਰਾਵਾਂ ਦਾ ਸਗਾ ਨਹੀਂ ਹੋਇਆ, ਆਪਣੇ ਖੂਨ ਦਾ ਸਗਾ ਨਹੀਂ ਹੋਇਆ। ਜਿਹੜਾ ਮਲ ਸਿੰਘ ਇਹਦਾ ਭਰਾ ਹੈ ਚਾਚੇ ਤਾਇਆਂ 'ਚ ਸ਼ਰੀਕੇ 'ਚ, ਉਹਨੂੰ ਪੰਦਰਾਂ ਦਿਨ ਜੇਲ੍ਹ ਦਿਖਾਈ ਜੀ ਇਹਨੇ, ਪੰਦਰਾਂ ਦਿਨ। ਮੈਂ ਗੱਲ ਕਰਦਾ ਇਹਨਾਂ ਦੇ ਨਾਲ ਭਰਾ ਭਰਾ ਹੀ ਲੱਗਦੇ ਨੇ ਉਹ ਵੀ ਸ਼ਰੀਕੇ 'ਚ। ਇਹ ਨਾ ਨਵਾਂ ਨਵਾਂ ਮੰਤਰੀ ਬਣੇ, ਅਸੀਂ ਉੱਥੇ ਹੀ ਸੀਗੇ ਤੇ ਮੈਨੂੰ ਉਹਦਾ ਫੋਨ ਆਉਂਦਾ, ਕਹਿੰਦਾ ਸ਼ਰਮਾ ਮੈਂ ਤਾਂ ਭਰਾ ਹੈਗਾ ਤਾਂ ਮੈਨੂੰ ਮੈਨੂੰ ਤਾਂ ਮਿਲਾ ਦਿਓ। ਮੈਂ ਕਿਹਾ ਮੈਂ ਪੁੱਛ ਲੈਂਦਾ। ਮੈਂ ਗੱਲ ਕੀਤੀ ਤੇ ਕਹਿੰਦੇ ਸ਼ਰਮਾ ਚਾਰ ਘੰਟੇ ਵੇਟ ਕਰਾ। ਮੈਂ ਕਿਹਾ ਕਾਹਦੇ ਵਾਸਤੇ? ਕਹਿੰਦਾ ਪਤਾ ਕਿਵੇਂ ਲੱਗੂ ਵੀ ਕਿਹਨੂੰ ਮਿਲਣਾ ਹੈ। ਮੈਂ ਕਿਹਾ ਭਰਾ ਹੈ ਜੀ ਤੁਹਾਡਾ, ਕਿਹੜੀ ਗੱਲ ਕਰ ਰਹੇ? ਕਹਿੰਦੇ ਮੈਂ ਤਾਂ ਮੰਤਰੀ ਹਾਂ ਨਾ। ਤਾਂ ਮਤਲਬ ਐਦਾਂ ਦੀ ਸੋਚ ਵਾਲਾ ਬੰਦਾ ਲੋਕਾਂ ਲਈ ਕੀ ਕਰੇਗਾ, ਸਮਾਜ ਵਾਸਤੇ ਕੀ ਕਰੇਗਾ? ਆਹ ਹਰਕਤਾਂ ਤੇ ਉਤਰਿਆ। ਜਿਹੜੇ ਕੋਈ ਘਰੇ ਆਉਂਦੇ ਆ ਮਿਲਣ ਵਾਸਤੇ ਇਹਨਾਂ ਨੂੰ, ਤਾਂ ਬਾਹਰ ਪਹਿਲਾਂ ਕੁਰਸੀਆਂ 'ਚ ਤਿੰਨ ਤਿੰਨ ਚਾਰ ਚਾਰ ਘੰਟੇ ਇੰਤਜ਼ਾਰ ਕਰਾਉਂਦਾ, ਵੀ ਮਹਿਸੂਸ ਕਰਾਉਂਦਾ ਵੀ ਮੈਂ ਐਮਐਲਏ ਹਾਂ। ਐਸੇ ਬੰਦੇ ਦੇ ਹੱਥ ਆਪਾਂ ਕਮਾਂਡ ਦਿੱਤੀ ਹੈ। ਗੱਲ ਇਹ ਹੈ ਵੀ ਜਿਹੜੀ ਤੁਹਾਨੂੰ ਪ੍ਰਾਪਰਟੀ ਮੈਂ ਗਿਣਾਈ ਹੈ, ਇੱਕ ਵੀ ਗੱਲ ਦਾ ਇਹ ਜਵਾਬ ਤਾਂ ਦੇਵੇ ਕਿ ਕਿੱਥੇ ਸ਼ਰਮਾ ਗਲਤ ਹੈ। ਹਰ ਇੱਕ ਚੀਜ਼ ਦੇ ਪੁਖਤਾ ਸਬੂਤ ਦੱਸਦੇ ਹੈ, ਜਗ੍ਹਾ ਦੱਸਦੀਆਂ। ਅੱਛਾ, ਜਿਹੜਾ ਆਨੰਦ ਨਿਵਾਸ ਹੈ, ਆਨੰਦ ਨਿਵਾਸ ਕਰੀਬਨ ਪੌਣੇ ਇੱਕ ਕਰੋੜ ਰੁਪਏ ਉੱਪਰ ਲੱਗਿਆ ਹੈ ਜੀ। ਉਹ ਕਿੱਥੋਂ ਆਇਆ? ਜ਼ਮੀਨ ਤੂੰ ਕਿੱਥੋਂ ਲਈ? ਤੂੰ ਜਦੋਂ ਜ਼ਮੀਨ ਕੋਈ ਵੇਚੀ ਨਹੀਂ, ਘਰ ਕੋਈ ਵੇਚਿਆ ਨਹੀਂ, ਗੱਡੀ ਕੋਈ ਵੇਚੇ ਨਹੀਂ, ਤੇਰੇ ਕੋਲ ਸੋਨਾ ਉਹੀ, ਚਾਂਦੀ ਉਹੀ, ਜ਼ਮੀਨ ਉਹੀ, ਸਾਰੀ ਜਾਇਦਾਦ ਉਹੀ, ਤੇ ਫਿਰ ਵੀ ਆਹ ਸੰਪਤੀ ਤੂੰ ਕਿਵੇਂ ਬਣਾ ਗਿਆ ਜਿਹੜੀ ਵੀਹ ਕਰੋੜ ਦੇ ਆਸ-ਪਾਸ ਦੀ ਹੈ?
ਅੱਛਾ, ਇੱਕ ਹੋਰ ਹੈ, ਜੇਕਰ ਸਬੂਤ ਤੁਹਾਡੇ ਮਤਲਬ ਗਲਤ ਹੁੰਦੇ ਆ ਜਾਂ ਆਰੋਪ ਝੂਠੇ ਹੁੰਦੇ, ਤੁਹਾਡੇ ਤੇ ਕਾਰਵਾਈ ਵੀ ਕਰ ਸਕਦੇ?
ਡੈਫਾਮੇਸ਼ਨ ਪਾਏ, ਡੈਫਾਮੇਸ਼ਨ ਪਾਵੇ। ਇਹ ਇੱਕ ਵੀ ਇੰਟਰਵਿਊ 'ਚ ਪੁੱਛਦਾ ਕੋਈ ਵੀ, ਕਹਿੰਦਾ ਵੀ ਸ਼ਰਮੇ ਤੇ ਕਾਰਵਾਈ ਕਿਉਂ ਨਹੀਂ ਕਰਦਾ? ਕਹਿੰਦੇ ਮੇਰੇ ਕੋਲ ਪੈਸੇ ਹੈ ਨਹੀਂ।
ਅੱਛਾ
ਮੈਂ ਤੁਹਾਡੇ ਚੈਨਲ, ਕਿਉਂਕਿ ਤੁਹਾਡਾ ਚੈਨਲ ਬਹੁਤ ਮਸ਼ਹੂਰ ਹੈ, ਲੋਕ ਆਵਾਜ਼ ਨੂੰ ਸਾਰੀ ਦੁਨੀਆ ਸੁਣਦੀ ਹੈ, ਤੁਹਾਡੇ ਚੈਨਲ ਰਾਹੀਂ ਮੈਂ ਖੁੱਲ੍ਹਾ ਚੈਲੰਜ ਇਸ ਬੰਦੇ ਨੂੰ ਕਰਦਾ, ਤੂੰ ਮੇਰੇ ਤੇ ਜਿਹੜਾ ਕੋਈ ਮਹਿੰਗੇ ਤੋਂ ਮਹਿੰਗਾ ਟੋਪ ਦਾ ਵਕੀਲ ਕਰਨਾ, ਜਿਹੜਾ ਤੈਨੂੰ ਵਿਸ਼ਵਾਸ ਹੈ, ਜਿਹੜੀ ਅਦਾਲਤ ਤੇ ਤੈਨੂੰ ਭਰੋਸਾ ਹੈ, ਜਿੰਨਾ ਤੇਰਾ ਖਰਚਾ ਆਉਣ ਦਾ, ਜਾਣ ਦਾ, ਗੱਡੀ ਦਾ, ਵਕੀਲ ਦਾ, ਕਾਗਜ਼ਾਂ ਦਾ ਲੱਗਦਾ, ਪੈਰਵਾਈ ਤੱਕ, ਜਦੋਂ ਤੱਕ ਮੈਂ ਜੇਲ੍ਹ ਨਹੀਂ ਪਹੁੰਚ ਜਾਂਦਾ ਤੇਰੇ ਮੁਤਾਬਿਕ, ਉਦੋਂ ਤੱਕ ਮੈਂ ਸਾਰਾ ਪੈਸਾ ਤੈਨੂੰ ਦਿਆਂਗਾ। ਜਦੋਂ ਮਰਜ਼ੀ ਮੇਰੇ ਤੋਂ ਲੈ ਸਕਦਾ ਤੇ ਕਾਰਵਾਈ ਮੇਰੇ ਤੇ ਕਰਾਵੇ ਜੇ ਮੈਂ ਗਲਤ ਹੈਗਾ। ਔਰ ਉਸ ਕੋਰਟ ਦੇ ਵਿੱਚ ਹੀ ਤੈਨੂੰ ਪੂਰਾ ਨੰਗਾ ਕਰਕੇ ਰੱਖ ਦਿਆਂਗੇ, ਤੇਰੇ ਸਾਰੇ ਸਬੂਤ ਸਾਹਮਣੇ ਰੱਖ ਦਿਆਂਗੇ ਵੀ ਆਹ ਤੂੰ ਕੀਤਾ। ਇਹ ਗੱਲ ਪੁੱਛ ਲਿਆ ਜੀ ਉਹਨਾਂ ਵੀ ਕਰੋ, ਕਰਨ ਨੂੰ ਕਰਾਉਣ ਨੂੰ ਤਿਆਰ ਨੇ, ਮੈਂ ਬਰਾਬਰ ਖੜਨ ਨੂੰ ਤਿਆਰ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
Thank you.
ਜੀ, ਤਾਂ ਗੱਲਬਾਤ ਕੀਤੀ ਦੀਪਕ ਸ਼ਰਮਾ ਨਾਲ, ਕਈ ਆਰੋਪ ਲਾਏ ਨੇ, ਤਾਂ ਇਸ ਤੋਂ ਬਾਅਦ MLA ਫੌਜਾ ਸਿੰਘ ਸਰਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਹਨਾਂ ਆਰੋਪਾਂ ਤੇ ਇਲਜ਼ਾਮਾਂ ਤੇ ਉਹਨਾਂ ਦਾ ਕੀ ਕਹਿਣਾ ਹੈ।